ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਤੁਹਾਡੀ ਮੁਸਕਰਾਹਟ ਦੀਆਂ ਗੱਲਾਂ ਕਰਾਂਗੇ, ਦੰਦਾਂ ਦੀਆਂ ਗੱਲਾਂ ਕਰਾਂਗੇ, ਬੱਚਿਆਂ ਦੇ ਦੰਦ, ਫਿਰ ਹੌਲੀ ਹੌਲੀ ਵੱਡੀ ਏਜ ਨੂੰ ਵੀ ਛੋਹਾਂਗੇ। ਕੁਝ ਇਹੋ ਜਿਹੇ ਚਾਹੇ ਅਣਚਾਹੇ ਸਵਾਲ ਜਿਨ੍ਹਾਂ ਬਾਰੇ ਸਾਨੂੰ ਜਾਣਕਾਰੀ ਨਹੀਂ, ਡਾਕਟਰ ਸਮਿਤ ਜੀ ਸਾਡੇ ਨਾਲ ਮੌਜੂਦ ਰਹਿਣਗੇ ਤਾਂ ਉਹਨਾਂ ਨਾਲ ਉਹ ਗੱਲਾਂ ਕਰਾਂਗੇ। ਦੰਦ ਵੀ ਮਜ਼ਬੂਤ ਰਹਿਣ, ਮੁਸਕਰਾਹਟ ਵੀ ਬੱਤੀ ਦੰਦਾਂ ਦੀ ਕਾਇਮ ਹੋਵੇ ਤੇ ਖਿਆਲ ਕਿਵੇਂ ਰੱਖਣਾ, ਕੀੜੇ ਦੇ ਖਾਧੇ ਕਿਉਂ ਖਾਧਾ ਖਾਂਦਾ ਕੀੜਾ, ਬਚਾਉਣਾ ਕਿਵੇਂ ਹੈ, ਅਕਲ ਜੜ੍ਹ ਕਦੋਂ ਆਉਂਦੀ ਹੈ, ਅਕਲ ਦਾ ਤੇ ਜੜ੍ਹਾਂ ਦਾ ਕੋਈ ਮਤਲਬ ਹੈ, ਕਈ ਚੀਜ਼ਾਂ ਖੁੱਲ੍ਹ ਕੇ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਰਦਾ ਸਵਾਗਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੋ ਡਾਕਟਰ ਸਾਹਿਬ? ਅਸੀਂ ਦੰਦਾਂ ਦੀ ਜਦੋਂ ਗੱਲ ਮੁਸਕਰਾਹਟ ਤੇ ਆਉਂਦੀ ਹੈ, ਮੋਤੀਆਂ ਵਰਗੇ ਦੰਦਾਂ ਦੀਆਂ ਗੱਲਾਂ ਹੁੰਦੀਆਂ, ਬੱਚਿਆਂ 'ਚ ਅੱਜ ਕੱਲ੍ਹ ਤੁਸੀਂ ਇਲਾਜ ਕਰਦੇ ਹੋ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਆ ਰਹੀਆਂ?
ਦੇਖੋ ਜੀ, ਬੱਚਿਆਂ ਦੇ ਵਿੱਚ ਸਮੱਸਿਆ ਸਭ ਤੋਂ ਜ਼ਿਆਦਾ ਆ ਰਹੀ ਹੈ ਬੱਚਿਆਂ ਦੀ ਛੋਟੀ ਉਮਰ ਦੇ ਵਿੱਚ ਹੀ, ਸਾਲ ਦੋ ਸਾਲ ਦੇ ਵਿੱਚ ਹੀ ਦੰਦ ਖਰਾਬ ਹੋ ਰਹੇ ਨੇ।
ਆਹ ਕੀੜਾ ਲੱਗਦਾ, ਇਹ ਜਿਹਾ ਕਿਹੜਾ ਕੀੜਾ ਜਿਹੜਾ ਪਿੱਛੋਂ ਹੀ ਆ ਜਾਂਦਾ?
ਕੀੜਾ ਲੱਗ ਜਾਂਦਾ ਕਿਸੇ ਦੇ। ਇਹ ਨਾ ਜੀ ਆਪਣੀ ਅਣਗਹਿਲੀਆਂ ਨੇ ਮਾਂ ਪਿਓ। ਦੇਖੋ, ਬੱਚਾ ਛੋਟਾ ਸਾਲ ਦਾ ਬੱਚਾ, ਉਹ ਨਾ ਬੋਲ ਪਾਉਂਦਾ ਚ ਚੰਗੀ ਤਰ੍ਹਾਂ, ਨਾ ਕੁਛ ਕਹਿ ਸਕਦਾ, ਨਾ ਉਹਨੂੰ ਜਾਣਕਾਰੀ ਹੈ।
ਨਾ ਉਹਨੂੰ ਜਾਣਕਾਰੀ ਹੈ।
ਇਹ ਪੇਰੈਂਟਸ ਦੀ ਡਿਊਟੀ ਬਣਦੀ ਹੈ।
ਜੀ।
ਜਦੋਂ ਵੀ ਪੇਰੈਂਟਸ ਉਹਨੂੰ ਫੀਡ ਕਰਾਉਂਦੇ ਆ ਜਾਂ ਬੋਟਲ ਫੀਡ ਕਰਾਉਂਦੇ ਆ ਜਾਂ ਬ੍ਰੈਸਟ ਫੀਡ ਕਰਾਉਂਦੇ ਆ, ਤਾਂ ਆਪਣੀ ਡਿਊਟੀ ਬਣਦੀ ਹੈ ਕਿ ਸੋਫਟ ਮਲਮਲ ਦਾ ਕੱਪੜਾ ਲਓ।
ਹੂੰ ਹੂੰ ਹੂੰ
ਜੇ ਛੇ ਮਹੀਨੇ ਦਾ ਬੱਚਾ ਹੈ, ਜੋ ਉਹ ਤੋਂ ਛੋਟਾ, ਉਹਦੇ ਬੁੱਟਿਆਂ ਨੂੰ, ਮਸੂੜਿਆਂ ਨੂੰ ਸਾਫ਼ ਕਰੋ ਅਤੇ ਜੇ ਵੱਡਾ ਹੈਗਾ ਤਾਂ ਉਹਦੇ ਦੰਦਾਂ ਨੂੰ ਸਾਫ਼ ਕਰੋ, ਚਾਹੇ ਫਿੰਗਰ ਬਰੱਸ਼ ਨਾਲ ਸਾਫ਼ ਕਰੋ।
ਹੂੰ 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 ਜੀ। ਅੱਛਾ, ਇਹ ਬਹੁਤ ਜ਼ਰੂਰੀ ਹੈ। ਅੱਛਾ, ਜਦੋਂ ਤੁਸੀਂ ਦੁੱਧ ਦੀ ਗੱਲ ਹੋਈ ਹੈ ਤਾਂ ਆਪਾਂ ਜਿਹੜੀ ਰੂਟੀਨ 'ਚ ਚੀਜ਼ਾਂ ਖਾਂਦੇ ਹਾਂ, ਥੋੜ੍ਹੇ ਜਿਹੇ ਬੱਚੇ ਵੱਡੇ ਹੋ ਜਾਂਦੇ ਆ, ਅਸੀਂ ਵੀ ਖਾਂਦੇ ਹਾਂ, ਚਾਹੇ ਬੱਚਿਆਂ ਦੀ ਗੱਲ ਹੈ, ਅਸੀਂ ਵੀ ਇੰਨੀਆਂ ਕੁਰਲੀਆਂ ਕਰਨੀਆਂ ਭੁੱਲ ਗਏ। ਮੈਨੂੰ ਲੱਗਦਾ ਕੀੜੇ ਦਾ ਮੇਨ ਕਾਰਨ ਇਹ ਹੈ।
ਕੀੜਾ ਨਾ ਜੀ ਕੀ ਹੈ, ਕੋਈ ਵੀ ਸਟਾਰਚੀ ਅਤੇ ਸਟਿੱਕੀ ਫੂਡ ਆ ਜਿਹੜਾ ਚਿਪਕ ਜਾਂਦਾ।
ਹੂੰ ਹੂੰ
ਕੁਕੀਜ਼ ਹੈ, ਜੈਲੀਸ ਹੈ, ਚਾਕਲੇਟ ਹੈ, ਬੱਚੇ ਜੋ ਅੱਜ ਕੱਲ੍ਹ ਚਿਪਸ ਹੈ ਖਾਂਦੇ ਨੇ, ਉਹ ਇੱਕ ਤਾਂ ਪਹਿਲੀ ਗੱਲ ਲਿਮਿਟ 'ਚ ਖਾਣਾ ਚਾਹੀਦਾ।
ਹੂੰ ਹੂੰ
ਦੂਸਰੀ ਗੱਲ, ਜਦੋਂ ਖਾਂਦੇ ਆ ਉਸ ਤੋਂ ਬਾਅਦ 'ਚੋਂ ਬਰੱਸ਼ ਕਰ ਲਓ ਜਾਂ ਰਿੰਸ ਕਰ ਲਓ ਤਾਂ ਕਿ ਚਿਪਕੇ ਨਾ। ਜਦੋਂ ਉਹ ਚਿਪਕੇਗਾ ਨਹੀਂ ਤਾਂ ਉੱਤੇ ਕੀੜਾ ਲੱਗੇਗਾ ਹੀ।
ਹੂੰ ਜਾਣੀ ਕੀੜਾ ਲੱਗਣ ਦਾ ਮੇਨ ਕਾਰਨ ਛੋਟਾ ਹੈ ਚਾਹੇ ਵੱਡਾ ਹੈ, ਚਿਪਕਣਾ ਹੈ। ਕੁਰਲੀ ਨਹੀਂ ਕਰਦੇ। ਕੁਰਲੀ ਦਾ ਟਾਈਮਿੰਗ ਕਿੰਨਾ ਕੁ ਹੁੰਦਾ ਹੈ?
ਬਸ। ਸੋ ਟਾਈਮਿੰਗ ਦਾ ਜਦੋਂ ਤੁਸੀਂ ਖਾ ਲਈ, ਮੀਲ ਖਤਮ ਕਰ ਲਈ, ਉਸੇ ਕਰ ਲੈਣੀ ਚਾਹੀਦੀ ਹੈ।
ਹੂੰ
ਜਿੰਨਾ ਤੁਸੀਂ ਡਿਲੇ ਕਰੋਗੇ, ਜੇ ਦਸ ਮਿੰਟ ਤੋਂ ਤੀਹ ਮਿੰਟ ਤੋਂ ਵੱਧ ਡਿਲੇ ਕਰ ਦੋਗੇ ਨਾ, ਤਾਂ ਫਿਰ ਹਾਂ, ਕਿਉਂਕਿ within a fraction of nano second ਇੱਕ ਲੇਅਰ ਹੁੰਦੀ ਮਟੀਰੀਅਲ ਵਾ, ਉਹ ਤਾਂ ਆ ਕੇ ਉਹਦੀ ਚਿਪਕ ਜਾਂਦੀ ਹੈ।
ਤਾਂ ਉਹਦਾ ਜੀ
ਕੀੜਾ ਨੇ ਤਾਂ ਆਪਦਾ ਕੰਮ ਜਦੋਂ ਤੁਸੀਂ ਖਾਣਾ ਸ਼ੁਰੂ ਕਰਤਾ ਨਾ, ਉਹਨੇ ਸਟਾਰਟ ਕਰਤਾ। ਉਹਨੇ ਤੁਸੀਂ ਦੇਖਣਾ ਹੈ ਕਿ ਅਸੀਂ ਉਹਨੂੰ ਸਾਫ਼ ਕਰਕੇ ਕਦੋਂ ਖਤਮ ਕਰਨਾ ਹੈ।
ਜੀ। ਡਾਕਟਰ ਸਾਹਿਬ, ਹੋਰ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਬੱਚਿਆਂ 'ਚ ਦੇਖਦੇ ਹੋ ਤੁਸੀਂ ਦੰਦਾਂ 'ਚ?
ਦੇਖੋ, ਬੱਚਿਆਂ ਦੇ ਦੰਦ ਟੇਢੇ ਮੇਢੇ ਹੁੰਦੇ ਨੇ। ਕਈ ਪੇਰੈਂਟਸ ਨੂੰ ਮੈਂ ਸਾਫ਼ ਤੌਰ 'ਤੇ ਇੱਕ ਗੱਲ ਸੁਜੈਸ਼ਨ ਦੇਣਾ ਚਾਹੂੰਗਾ ਕਿ ਛੇ ਸਾਲ ਤੋਂ ਲੈ ਕੇ ਬਾਰਾਂ ਸਾਲ ਦੇ ਵਿੱਚ ਨਾ ਮਿਕਸ ਡੈਂਟੀਸ਼ਨ ਫੇਸ ਹੁੰਦਾ।
ਹੂੰ ਹੂੰ
ਦੁੱਧ ਦੇ ਦੰਦ ਵੀ ਪਏ ਹੁੰਦੇ ਆ, ਪੱਕੇ ਦੰਦ ਵੀ ਆ ਰਹੇ ਹੁੰਦੇ ਨੇ।
ਹੂੰ ਹੂੰ
ਕਈ ਵਾਰੀ ਕੀ ਹੁੰਦਾ ਨਾ, ਦੁੱਧ ਦਾ ਦੰਦ ਪਿਆ ਰਹਿ ਜਾਂਦਾ, ਉਹ ਝੜਦਾ ਨਹੀਂ, ਪੱਕਾ ਦੰਦ ਆ ਜਾਂਦਾ।
ਜਿੱਥੇ ਪੇਰੈਂਟਸ ਨਹੀਂ ਧਿਆਨ ਦਿੰਦੇ। ਜਦੋਂ ਵੀ ਦੁੱਧ ਦਾ ਪੱਕਾ ਦੰਦ ਆ ਜੇ, ਜੇ ਦੁੱਧ ਦਾ ਦੰਦ ਪਿਆ, ਤੁਸੀਂ ਤੁਹਾਨੂੰ ਨਾਲ ਦੀ ਨਾਲ ਉਹ ਡੈਂਟਿਸਟ ਕੋਲ ਜਾ ਕੇ ਕਢਾ ਦੇਣਾ ਚਾਹੀਦਾ, ਨਹੀਂ ਤਾਂ ਤੁਹਾਡੇ ਬੱਚਿਆਂ ਦੇ ਦੰਦ ਟੇਢੇ ਮੇਢੇ ਆਉਣੇ ਸ਼ੁਰੂ ਹੋ ਜਾਣ।
ਕਿਉਂ ਕਿਉਂ
ਸਰ, ਕਿਉਂਕਿ ਹੁਣ ਇੱਕੋ ਹੀ ਆਰਚ ਹੈ, ਜਾਂ ਤਾਂ ਉੱਥੇ ਦੁੱਧ ਦਾ ਦੰਦ ਰਹਿ ਸਕਦਾ ਜਾਂ ਪਰਮਾਨੈਂਟ ਦੰਦ ਰਹਿ ਸਕਦਾ।
ਹੂੰ ਤਾਂ ਹੀ ਫਿਰ ਉੱਤੇ ਥੱਲੇ ਆ ਜਾਂਦੇ।
ਅਤੇ ਜੇ ਦੁੱਧ ਦਾ ਦੰਦ ਪਿਆ, ਉਹ ਅੱਗੇ ਪਿੱਛੇ ਆਏਗਾ ਨਾ ਜੀ।
ਹੂੰ ਹੂੰ
ਜੇ ਤੁਸੀਂ ਉਹਨੂੰ ਨਾਲ ਦੀ ਨਾਲ ਹੀ ਕਢਾ ਦੋਗੇ ਤਾਂ ਸਹੀ ਆਏਗਾ, ਅਲਾਈਨਮੈਂਟ ਰਹੇਗੀ।
ਹੂੰ ਹੂੰ
ਦੰਦਾਂ ਦੇ ਟੇਢੇ ਮੇਢੇ ਹੋਣ ਦਾ ਕਾਰਨ ਇਹੀ ਹੈ, ਜੇ ਤੁਸੀਂ ਛੇ ਸਾਲ ਤੋਂ ਬਾਰਾਂ ਸਾਲ ਦੇ ਵਿੱਚ ਬੱਚੇ ਦਾ ਧਿਆਨ ਦੇ ਦੋਗੇ ਨਾ, ਸਭ ਓਕੇ।
ਅ ਇਹ ਤੋਂ ਬਾਅਦ ਦੰਦ ਅਕਲ ਜੜ੍ਹ ਦੀਆਂ ਗੱਲਾਂ ਆਉਂਦੀਆਂ। ਬਹੁਤ ਸਾਰੇ ਦੰਦ ਲੇਟ ਫੇਟ ਹੋ ਜਾਂਦੇ ਨੇ, ਉਹਨਾਂ ਦੀ ਟਾਈਮਿੰਗ ਅਗੜੀ ਦੁਗੜੀ ਹੋ ਜਾਂਦੀ ਹੈ, ਜੜ੍ਹਾਂ ਲੇਟ ਆ ਰਹੀਆਂ ਨੇ, ਕੀ ਰੀਜ਼ਨਸ ਨੇ?
ਸਰ, ਇਹ ਪਹਿਲੀ ਗੱਲ ਤਾਂ ਜੈਨੇਟਿਕਸ ਹੈ। ਗਰਲਸ ਦੇ ਦੰਦ ਜਿਹੜੇ ਹੈਗੇ ਨੇ, ਉਹ ਮੁੰਡਿਆਂ ਨਾਲੋਂ ਛੇ ਮਹੀਨੇ ਜਾਂ ਸਾਲ ਪਹਿਲਾਂ ਆਉਂਦੇ ਨੇ।
ਅੱਛਾ ਜੀ।
ਹਰੇਕ ਦੰਦ ਦੀ ਇੱਕ ਰੱਬ ਕੰਨਿਓ ਟਾਈਮ ਨਿਰਧਾਰਿਤ ਹੈ, ਉਸੇ ਟਾਈਮ 'ਚ ਆਉਣਾ ਗਾ। ਛੇ ਮਹੀਨਾ, ਸਾਲ ਆਪਾਂ ਉੱਪਰ ਥੱਲੇ ਲੈ ਸਕਦੇ। ਜਦੋਂ ਦੰਦ ਆਉਂਦਾ ਗਾ, ਜਦੋਂ ਦੰਦ ਪਝੱਤਰ ਪਰਸੈਂਟ ਕੰਪਲੀਟ ਹੋ ਜਾਂਦਾ, ਉਦੋਂ ਉਹ ਓਰਲ ਕੈਵਿਟੀ 'ਚ ਤੁਹਾਨੂੰ ਦਿਖਣਾ ਸ਼ੁਰੂ ਹੁੰਦਾ। ਜਿਹੜੀ ਉਹਦੀ ਰੂਟ ਹੈ, ਸਪੋਜ਼ ਕਰੋ ਛੇ ਸਾਲ ਦੇ ਵਿੱਚ ਮੇਰੇ ਜਾੜ ਆ ਗਈ ਪਹਿਲੀ, ਪਰਮਾਨੈਂਟ ਦੰਦ ਆ ਗਿਆ, ਥੱਲੜੇ ਦੋ ਇਨਸਾਈਜ਼ਰ ਆ ਗਏ, ਪਰ ਉਹਨਾਂ ਦੀ ਰੂਟਸ ਅਜੇ ਪੂਰੀਆਂ ਨਹੀਂ ਬਣੀਆਂ। ਉਹਨਾਂ ਦੀ ਰੂਟ ਬਣਨਗੀਆਂ ਢਾਈ ਤੋਂ ਤਿੰਨ ਸਾਲਾਂ ਬਾਅਦ।
ਅੱਛਾ ਜੀ।
ਹਾਂ, ਉਹ ਨੌ ਸਾਲਾਂ ਦੇ ਵਿੱਚ ਜਾ ਕੇ ਪੂਰਾ ਦੰਦ ਕੰਪਲੀਟ ਹੋਏਗਾ।
ਅੱਛਾ, ਪੂ ਨੌ ਸਾਲਾਂ 'ਚ ਤਾਂ ਅਸੀਂ ਉਵੇਂ ਖਿੱਚ ਧੂ ਕਰਦੇ ਰਹਿੰਦੇ ਵੀ ਆਇਆ ਨਹੀਂ, ਆਇਆ ਨਹੀਂ।
ਹਾਂ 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 ਕਈ ਵਾਰੀ ਕੀ ਹੁੰਦਾ, ਬੱਚੇ ਆਉਂਦੇ ਨੇ ਸੱਤ ਅੱਠ ਸਾਲ ਦੇ ਵਿੱਚ ਗਿਰ ਜਾਂਦੇ ਨੇ, ਉੱਪਰਲੇ ਦੰਦ ਗਿਰ ਗਏ ਜੀ, ਚੋਟ ਲੱਗ ਗਈ ਜੀ। ਹੁਣ ਉੱਥੇ ਕੀ ਹੈ, ਇੱਕ ਆਰ ਸੀ ਟੀ ਨਹੀਂ ਹੋ ਸਕਦੀ ਉੱਥੇ। ਆਰ ਸੀ ਟੀ ਕਰਨ ਲਈ ਸਾਨੂੰ ਪਹਿਲਾਂ ਰੂਟ ਕੰਪਲੀਟ ਕਰਨੀ ਪਏਗੀ, ਤਾਂ ਹੀ ਉਹਨੂੰ ਮੈਂ ਭਰ ਸਕਦਾ। ਉੱਥੇ ਅਪੈਕਸੋਜੈਨੇਸਿਸ, ਅਪੈਕਸੀਫਿਕੇਸ਼ਨ ਜਾਂ ਰੀਵਸਕੂਲਾਈਜੇਸ਼ਨ ਹੁੰਦੀ ਹੈ। ਤੁਹਾਡੇ ਹੀ ਖੂਨ ਤੋਂ ਆਪਾਂ ਉੱਥੇ ਪ੍ਰਿਕ ਕਰਕੇ ਨਾ ਉੱਥੇ ਇੱਕ ਬੈਰੀਅਰ ਬਣਾਉਂਦੇ ਹਾਂ, ਕੈਲਸ਼ੀਅਮ ਦਾ ਬੈਰੀਅਰ ਬਣਦਾ ਹੈ।
ਹੂੰ ਹੂੰ
ਕਈ ਵਾਰ ਅਸੀਂ ਕੈਲਸ਼ੀਅਮ ਵੀ ਪਾਉਂਦੇ ਹਾਂ, ਪਰ ਜਿਹੜਾ ਬੈਰੀਅਰ ਬਣਦਾ, ਜਿਹੜਾ ਬਲੱਡ ਦੇ ਵਿੱਚ ਕੈਲਸ਼ੀਅਮ ਹੁੰਦਾ ਉਹ ਬਣਾਉਂਦਾ, ਨਾ ਕਿ ਜਿਹੜੀ ਦਵਾਈ ਮੈਂ ਕੈਲਸ਼ੀਅਮ ਪਾਈ ਉਹ ਬਣਾਉਂਦਾ।
ਕਿਆ ਬਾਤ ਹੈ, ਇਹ ਇਹ ਕੁਦਰਤ ਦਾ ਨਜ਼ਾਰਾ ਹੈ। ਇਹ ਤੋਂ ਬਾਅਦ ਸਟੈਪ ਆਉਂਦਾ ਹੈ ਕਿ ਅਕਲ ਜ- ਇੱਕ ਮਜ਼ਾਕੀਆ ਗੱਲ ਹੁੰਦੀ ਹੈ ਅਕਲ ਜਾੜ। ਹੁਣ ਅਕਲ ਜਾੜ ਕਦੋਂ ਕੁ ਆਉਂਦੀ ਹੈ? ਪਹਿਲਾਂ ਤਾਂ ਕਹਿੰਦੇ ਹੁੰਦੇ ਅਠਾਰਾਂ ਕੁ ਸਾਲ ਦੇ ਦੇ ਆ ਜਾਂਦੀ ਸੀ,
ਅਕਲ ਜਾੜ, ਅਕਲ ਜਾੜ ਦਾ ਜੀ ਉਹੀ ਟਾਈਮ ਫਰੇਮ ਹੈ, ਸੋਲਾਂ ਤੋਂ ਬਾਈ ਸਾਲ ਦੇ ਵਿੱਚ ਵਿੱਚ ਆਉਂਦੀ ਹੈ।
ਹੁਣ ਅਕਲ ਜਾੜਾਂ ਲੇਟ ਆਉਣ ਲੱਗ ਗਈਆਂ ਕਿ?
ਸਰ, ਲੇਟ ਕਈਆਂ ਦੇ ਆਉਂਦੀਆਂ ਹੀ ਨਹੀਂ। ਕਾਰਨ ਕੀ ਹੈ? ਤੁਹਾਡੀ ਡਾਈਟ ਸੌਫਟ ਡਾਈਟ ਹੋ ਗਈ ਹੈ। ਪਹਿਲਾਂ ਆਪਾਂ ਪੁਰਾਣੇ ਜ਼ਮਾਨੇ ਵਿੱਚ ਹੈਵੀ ਡਾਈਟ ਸੀ, ਚੰਗਾ ਖਾਂਦੇ ਪੀਂਦੇ ਸੀ, ਗੰਨੇ ਚੂਪਦੇ ਸੀਗੇ। ਹੁਣ ਐਸਾ ਕੁਝ ਵੀ ਨਹੀਂ ਹੈਗਾ।
ਹੂੰ ਹੂੰ
ਸੌਫਟ ਡਾਈਟ ਹੈ, ਜੰਕ ਫੂਡ ਹੈ, ਚਿਊ ਕਰਨਾ ਨਹੀਂ ਥਰਟੀ ਟੂ ਟਾਈਮਸ ਹੈ ਨਾ, ਨਿਗਲ ਲੈਣਾ, ਸਵੈਲੋ ਕਰ ਲੈਣਾ।
ਹੂੰ
ਇਸ ਕਰਕੇ ਜੌ ਦੀ ਗਰੋਥ ਨਹੀਂ ਹੁੰਦੀ। ਜੌ ਦੀ ਗਰੋਥ ਨਹੀਂ ਹੁੰਦੀ ਤਾਂ ਸਾਰੇ ਦੰਦ ਕੰਪਲੀਟ ਡੈਂਟੀਸ਼ਨ ਮੂੰਹ ਦੇ ਵਿੱਚ ਨਹੀਂ ਆਉਂਦੀ, ਇਸ ਕਰਕੇ ਉਹ ਹੱਡੀ 'ਚ ਹੀ ਰਹਿ ਜਾਂਦੀ ਹੈ।
ਸਰ, ਬ੍ਰਸ਼ ਦੀ ਕਲਾ ਹੈ ਜਿਹੜੀ, ਉਹ ਉਹ ਬ੍ਰਸ਼ ਦੀ ਜਿਹੜੀ ਪਰਿਭਾਸ਼ਾ ਸਮਝਾਓ।
ਹਾਂ
ਬ੍ਰਸ਼ ਕਰਨ ਬਹੁਤ ਸਾਰੀਆਂ ਧਾਰਨਾਵਾਂ ਵੀ ਦਰਤਨ ਕਰਨੀ ਚਾਹੀਦੀ ਹੈ, ਬ੍ਰਸ਼ ਨਹੀਂ ਕਰਨਾ ਚਾਹੀਦਾ। ਕਈ ਮੇਰੇ ਵਰਗੇ ਬਹੁਤ ਜ਼ੋਰ-ਜ਼ੋਰ ਨਾਲ ਬ੍ਰਸ਼ ਕਰਦੇ ਆ, ਤਾਰਾਂ ਵਾਲਾ ਬ੍ਰਸ਼ ਹੀ ਬਣਾ ਕੇ ਰੱਖਦੇ ਆ ਉਹਨੂੰ ਲੋਹੇ ਦਾ। ਬ੍ਰਸ਼ ਕਰਨ ਦੀ ਕਲਾ ਕੀ ਹੈ?
ਸਰ, ਦੇਖੋ, ਬੱਚਿਆਂ ਦੇ ਵਿੱਚ ਨਾ ਫੋਨਸ ਟੈਕਨੀਕ ਹੁੰਦੀ ਹੈ। ਜਦੋਂ ਵੀ ਤੁਸੀਂ ਛੋਟੇ ਬੱਚੇ ਨੂੰ ਸਿਖਾਉਣਾ, ਉਹਨੂੰ ਕਹਿਣਾ ਵੀ ਪਹਿਲਾਂ ਤਾਂ ਹਵਾ ਦੇ ਵਿੱਚ ਵੱਡੇ ਵੱਡੇ ਗੋਲੇ ਬਣਾਓ। ਵੱਡੇ ਵੱਡੇ ਗੋਲੇ ਬਣਾਏਗਾ ਬੱਚਾ, ਹੌਲੀ ਹੌਲੀ ਮੂੰਹ ਦੇ ਕੋਲੇ ਛੋਟੇ ਛੋਟੇ ਗੋਲੇ ਬਣਾ ਕੇ ਉਹ ਗੋਲ ਗੋਲ ਬਰੱਸ਼ ਕਰਨਾ ਸ਼ੁਰੂ ਕਰੇਗਾ। ਇਹ ਤਾਂ ਹੋ ਗਈ ਛੋਟੇ ਬੱਚਿਆਂ ਦੀ। ਦੂਸਰੀ ਗੱਲ, ਚਾਰ ਸਾਲ ਦੇ ਬੱਚੇ ਤੱਕ ਆਪਾਂ ਨਾ ਟੁੱਥਪੇਸਟ ਲੈਣਾ ਹੈ, ਬਰੱਸ਼ ਪੂਰਾ ਭਰ ਦਿੰਦੇ ਹਾਂ ਚਾਵਲ ਦੇ ਦਾਣੇ ਜਿੰਨਾ,
ਅੱਛਾ, ਕਿਆ ਬਾਤ ਹੈ।
ਚਾਵਲ ਦੇ ਦਾਣੇ ਜਿੰਨਾ। ਚਾਰ ਸਾਲ ਤੋਂ ਬਾਅਦ ਤੁਹਾਨੂੰ, ਮੈਨੂੰ, ਆਪਾਂ ਸਾਰਿਆਂ ਨੂੰ ਮਟਰ ਦੇ ਦਾਣੇ ਜਿੰਨੇ ਦੀ ਟੁੱਥਪੇਸਟ ਦੀ ਲੋੜ ਹੈ।
ਹੁਣ ਅਸੀਂ ਵੀ ਬ੍ਰਸ਼ ਭਰਦੇ ਹਾਂ, ਇਹ 'ਚ ਕੋਈ ਸ਼ੱਕ ਨਹੀਂ।
ਆਪਾਂ ਨੂੰ ਸਿਰਫ ਮਟਰ ਦੇ ਦਾਣੇ, ਉਸ ਤੋਂ ਬਾਅਦ ਵੇਸਟ ਹੈ, ਜ਼ਰੂਰਤ ਹੀ ਨਹੀਂ ਹੈ।
ਅੱਛਾ। ਹੂੰ ਹੂੰ
ਦੂਸਰੀ ਗੱਲ ਹੈ, ਜਿਹੜਾ ਬਰੱਸ਼ ਕਰਨਾ, ਵੱਡਿਆਂ ਲਈ ਟੈਕਨੀਕ ਦਾ ਨਾਮ ਹੁੰਦਾ ਮੋਡੀਫਾਈਡ ਬਰਾਸ ਮੈਥਡ ਜਾਂ ਮੋਡੀਫਾਈਡ ਸਟਿਲਮੈਨ ਮੈਥਡਸ।
ਹੂੰ
ਚਲੋ ਟੈਕਨੀਕ ਤਾਂ ਨਹੀਂ ਸਮਝ ਆਣੀ, ਪਰ ਆਪਾਂ ਇਹ ਸਮਝਾਉਂਦੇ ਹਾਂ ਕਿ ਜਦੋਂ ਬਰੱਸ਼ ਕਰਨਾ ਨਾ, ਪਹਿਲੀ ਗੱਲ ਤਾਂ ਬਰੱਸ਼ ਨੂੰ ਹੋਰੀਜ਼ੋਨਟਲ ਨਹੀਂ ਕਰਨਾ, ਵਰਟੀਕਲ ਕਰਨਾ, ਉੱਪਰ ਥੱਲੇ ਟੂ, ਹੌਲੀ ਹੌਲੀ ਮਸਾਜ ਕਰਨਾ।
ਹੂੰ ਹੂੰ ਹੂੰ
ਬਰੱਸ਼ ਅੱਧਾ ਤੁਹਾਡਾ ਬਰੱਸ਼ ਪੰਤਾਲੀ ਡਿਗਰੀ ਬਰੱਸ਼ ਮਸੂੜਿਆਂ 'ਤੇ ਹੋਣਾ ਚਾਹੀਦਾ, ਤਾਂ ਕਿ ਜਿਹੜੇ ਮਸੂੜਿਆਂ ਦੇ ਉੱਪਰਲੀ ਪਰਤ ਹੈ, ਡੈੱਡ ਸੈੱਲ ਆ, ਉਹ ਸ਼ਰੈਡ ਹੋ ਜਾਣ, ਨਵੇਂ ਸੈੱਲ ਆਉਣ, ਪਕੜ ਮਜ਼ਬੂਤ ਰਹੇ। ਅਤੇ ਫਿਰ ਦੰਦਾਂ ਦੇ ਉੱਤੇ ਜਿਹੜਾ ਵੀ ਖਾਣਾ ਜੰਮਿਆ ਹੋਇਆ ਜਾਂ ਕੋਈ ਦੰਦਾਂ ਦੇ ਵਿੱਚ ਫਸਿਆ ਹੋਇਆ, ਉਹਨੂੰ ਕੱਢਣਾ। ਇਹਨੂੰ ਮਸਾਜ ਕਹਿੰਦੇ ਆ, ਰਗੜਨਾ ਨਹੀਂ ਹੈ।
ਹੂੰ ਹੂੰ
ਲੋਕਾਂ ਦੇ ਮੈਂ ਦੇਖਦਾ, ਮੇਰੇ ਕੋਲ ਆਉਂਦੇ ਨੇ, ਉਹ ਬਰੱਸ਼ ਉਹਨਾਂ ਦੇ ਮੈਂ ਪੁੱਛਦਾ ਵੀ ਕਿੰਨੀ ਜਲਦੀ ਟੇਢੇ ਮੇਢੇ ਹੋ ਗਏ, ਫਰੇ ਹੋ ਗਏ, ਉਹ ਪੂਰੇ ਖੁੱਲ੍ਹ ਜਾਂਦੇ ਨੇ। ਉਹ ਕੀ ਕਰਦੇ ਨੇ, ਇੰਨੀ ਜ਼ੋਰ ਕੇ ਬਰੱਸ਼ ਕਰਦੇ ਕਿ ਕੱਟਸ ਪੈ ਜਾਂਦੇ ਨੇ ਉੱਥੇ, ਜਿਹਨੂੰ ਅਸੀਂ ਸਾਡੀ ਭਾਸ਼ਾ 'ਚ ਕਲਾਸ ਫਾਈਵ ਕੈਵਿਟੀਜ਼ ਕਹਿੰਦੇ ਹਾਂ।
ਹੂੰ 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 ਹੂੰ।
ਫਿਰ ਉਹਨਾਂ ਦੇ ਠੰਡਾ, ਤੱਤਾ, ਗਰਮ, ਮਿੱਠਾ ਸਭ ਲੱਗਦਾ।
ਡਾਕਟਰ ਸਾਹਿਬ, ਅਸੀਂ ਛੋਟੇ ਬੱਚਿਆਂ ਦੇ ਹੋਰ ਕੀ ਧਿਆਨ 'ਚ ਰੱਖਣਾ ਹੈ?
ਛੋਟੇ ਬੱਚਿਆਂ ਦੇ ਵਿੱਚ ਕੀ ਹੈ ਨਾ ਜੀ, ਮੋਸਟਲੀ ਛੋਟੇ ਬੱਚੇ ਜਦੋਂ ਘਰੇ ਆਉਂਦੇ ਨੇ, ਪਿਆਰ ਬਹੁਤ ਲੈਂਦੇ ਨੇ ਮਾਂ ਪਿਓ ਦਾ, ਦਾਦਾ ਦਾਦੀ ਦਾ, ਨਾਨਾ ਨਾਨੀ ਦਾ।
ਹਾਂਜੀ ਹਾਂਜੀ।
ਉਹ ਲਾਡ ਪਿਆਰ ਦੇ ਵਿੱਚ ਨਾ ਸਾਰੇ ਬਜ਼ੁਰਗ ਇੱਕ ਗਲਤੀ ਕਰ ਜਾਂਦੇ ਨੇ।
ਹੂੰ
ਛੋਟੇ ਬੱਚਾ ਦੇ ਮੂੰਹ ਦੇ ਵਿੱਚ ਜਿਹੜੇ ਬੈਕਟੀਰੀਆ ਉਹ ਹਜੇ ਇੰਨੇ ਡਿਵੈਲਪ ਨਹੀਂ ਹੋਏ, ਜਿਹੜੀ ਉਹਦੀ ਐਂਟੀਬੋਡੀਜ਼ ਨੇ ਉਹ ਹਜੇ ਇੰਨੀਆਂ ਡਿਵੈਲਪ ਨਹੀਂ ਹੋਈਆਂ ਜਿਹੜੀਆਂ ਕਿ ਤੁਹਾਡੇ ਜਾਂ ਮੇਰੀ ਏਜ ਦੇ ਵਿੱਚ ਜਿਹੜੇ ਮੇਰੇ ਮੂੰਹ ਦੇ ਵਿੱਚ ਬੈਕਟੀਰੀਆ ਉਹ ਡਿਵੈਲਪ ਹੋ ਗਈ।
ਹੂੰ ਜੀ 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 ਜੀ।
ਆਪਾਂ ਕਦੇ ਵੀ ਆਪਦਾ ਜੂਠਾ ਚਮਚ ਬੱਚੇ ਦੇ ਮੂੰਹ 'ਚ ਨਹੀਂ ਪਾਉਣਾ।
ਹੂੰ
ਆਪਾਂ ਪਿਆਰ ਦੇ ਵਿੱਚ ਜੋ ਖਾ ਰਹੇ ਹੁੰਦੇ ਹਾਂ ਬੱਚੇ ਨੂੰ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਉਂਗਲੀ ਨਾਲ ਜਾਂ ਚਮਚ ਨਾਲ। ਕਦੇ ਵੀ ਬੱਚੇ ਦਾ ਹਮੇਸ਼ਾ ਚਮਚ ਅੱਡ ਰੱਖਣਾ। ਕਿਉਂ? ਤੁਹਾਡੇ ਜਿਹੜੇ ਬੈਕਟੀਰੀਆ ਨੇ ਉਹ ਬਹੁਤ ਜ਼ਿਆਦਾ ਨੇ ਤੁਹਾਡੇ ਮੂੰਹ ਦੇ ਵਿੱਚ, ਉਹ ਬੱਚੇ ਦੇ ਅੰਦਰ ਚਲੇ ਜਾਣਗੇ, ਜਿਹੜੇ ਕਿ ਹਾਰਮਫੁੱਲ ਨੇ ਅਤੇ ਬੱਚੇ ਦੇ ਦੰਦ ਖਰਾਬ ਕਰ ਦੇਣਗੇ।
ਇਹ ਵੀ ਇੱਕ ਬਹੁਤ ਧਿਆਨ ਰੱਖਣ ਯੋਗ ਗੱਲ ਹੈ। ਡਾਕਟਰ ਸਾਹਿਬ, ਅਸੀਂ ਕਈ ਵਾਰੀ ਬਾਹਲਾ ਹੀ ਧਿਆਨ ਰੱਖਣ ਲੱਗ ਜਾਂਦੇ ਹਾਂ, ਬਾਹਲੇ ਜ਼ੋਰ ਨਾਲ ਬ੍ਰਸ਼ ਵੀ ਕਰਦੇ ਹਾਂ, ਬ੍ਰਸ਼ ਦੇ ਨਾਲ ਨਾਲ ਮਾਊਥ ਵਾਸ਼ ਵੀ ਕਰ ਲੈਂਦੇ ਹਾਂ, ਪੇਸਟ ਦੇ ਨਾਲ ਨਾਲ ਹੋ ਗਿਆ। ਇਹ ਚੀਜ਼ਾਂ ਕੰਮ ਦੀਆਂ ਕਿ ਖਤਰਨਾਕ ਹੈ?
ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ ਜੀ। ਦੇਖੋ, ਆਪਾਂ ਇੰਨੀ ਮਿਹਨਤ ਵੀ ਕਰਦੇ ਹਾਂ, ਵੇਸਟ ਚਲੀ ਜਾਂਦੀ ਹੈ ਜਦੋਂ ਤੁਸੀਂ ਟੁੱਥਬਰਸ਼ ਤੇ ਮਾਊਥਵਾਸ਼ ਇਕੱਠਾ ਕਰ ਲੈਂਦੇ।
ਹੂੰ ਹੂੰ। ਅੱਛਾ ਜੀ।
ਹਾਂਜੀ, ਮਾਊਥਵਾਸ਼ ਤੇ ਟੁੱਥਪੇਸਟ ਇਕੱਠੇ ਨਹੀਂ ਕਰਨੇ ਚਾਹੀਦੇ, ਇਹਨਾਂ ਦੇ ਵਿੱਚ ਘੰਟੇ ਦਾ ਗੈਪ ਹੋਣਾ ਚਾਹੀਦਾ।
ਹੂੰ ਹੂੰ।
ਇੱਕ ਦਾ ਕੰਮ ਅਨਾਇਨਿਕ ਹੈ, ਇੱਕ ਦਾ ਕਟਾਇਨਿਕ ਹੈ। ਜੇ ਤੁਸੀਂ ਦੋਨੋਂ ਕਰਦੇ ਹੋ ਤਾਂ ਨਿਊਟਰਲ ਹੋ ਜਾਂਦਾ ਹੈ, ਸਾਰਾ ਕੁਝ ਕੀਤਾ ਜ਼ੀਰੋ ਹੋ ਜਾਂਦਾ।
ਅੱਛਾ ਜੀ।
ਹਾਂਜੀ, ਇਸ ਕਰਕੇ ਮਿਨੀਮਮ ਟੁੱਥਬਰਸ਼, ਟੁੱਥਪੇਸਟ ਤੇ ਮਾਊਥਵਾਸ਼ ਦੇ ਵਿੱਚ ਇੱਕ ਘੰਟੇ ਦਾ ਗੈਪ ਮਸਟ ਹੈ।
ਡਾਕਟਰ ਸਾਹਿਬ, ਇਹ ਤੋਂ ਬਾਅਦ ਬੱਚਿਆਂ ਦੇ ਖਿਆਲ ਰੱਖਣ ਵਾਲੀਆਂ ਹੋਰ ਕਿਹੜੀਆਂ ਚੀਜ਼ਾਂ, ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਦੰਦਾਂ ਦਾ ਜਿਹੜਾ ਅਗੜ ਦੁਗੜਾ ਹੋਣਾ, ਦੰਦਾਂ ਨੂੰ ਕਦੋਂ ਕੁ ਕੰਟਰੋਲ ਕਰਨਾ ਉਹਨਾਂ ਨੂੰ ਚਾਹੀਦਾ ਹੈ, ਬੈਸਟ ਏਜ ਕਿਹੜੀ ਹੈ ਜਿੱਥੇ ਦੰਦ ਕੰਟਰੋਲ ਹੋ ਸਕਦੇ ਅਗੜ ਦੁਗੜੇ ਹੋਣੇ?
ਬੈਸਟ ਸਟੇਜ ਹੈਗੀ ਹੈ ਜੀ ਛੇ ਤੋਂ ਬਾਰਾਂ ਸਾਲ।
ਜੀ।
ਇਹਦੇ ਵਿੱਚ ਪ੍ਰੀਵੈਂਟਿਵ ਆਰਥੋਡੋਂਟਿਕਸ ਆ ਗਈ, ਇੰਟਰਸੈਪਟਿਵ ਆਰਥੋਡੋਂਟਿਕਸ ਆ ਗਈ ਤੇ ਸੀਰੀਅਲ ਐਕਸਟ੍ਰੈਕਸ਼ਨ ਆ ਗਈ। ਇਹ ਤਿੰਨ ਚੀਜ਼ਾਂ ਨੇ।
ਹੂੰ ਹੂੰ।
ਕੀ ਹੁੰਦਾ, ਨੌ ਸਾਲ ਦੇ ਵਿੱਚ ਜੇ ਬੱਚੇ ਦੇ ਦੰਦ ਟੇਢੇ ਮੇਢੇ ਆ, ਕਈਆਂ ਦੇ ਉੱਚੇ ਹੁੰਦੇ ਨੇ, ਤਾਂ ਉੱਥੇ ਰਿਮੂਵੇਬਲ ਅਪਲਾਇੰਸ ਆਉਂਦੇ ਨੇ, ਲੇਬੀਅਲ ਬੋ ਲਾਤੀ, ਐਡਮਸ ਕਲਾਸਪ ਲਾਤੇ ਜਾਂ ਜੈਡ ਸਪਰਿੰਗ ਲਾਤਾ, ਉੱਥੇ ਵੀ ਆਪਾਂ ਸਿੱਧੇ ਕਰ ਸਕਦੇ ਹਾਂ।
ਹੂੰ ਹੂੰ। ਹੂੰ ਹੂੰ।
ਆਪਾਂ ਉਹਨੂੰ ਬਾਰਾਂ ਤੇਰਾਂ ਸਾਲਾਂ ਬਾਅਦ ਤਾਰਾਂ ਲਾਉਣ ਦੀ ਲੋੜ ਨਹੀਂ ਹੈਗੀ, ਜਿਹੜਾ ਕਿ ਕੰਸੈਪਟ ਪੇਰੈਂਟਸ ਨੂੰ ਪਤਾ ਹੀ ਨਹੀਂ ਹੈ।
ਹੂੰ ਹੂੰ।
ਆਪਣੇ ਪਿੰਡਾਂ ਦੇ ਵਿੱਚ ਵੀ ਜਿਹੜੇ ਡੈਂਟਿਸਟ ਭਰਾ ਬੈਠੇ ਨੇ ਜਾਂ ਭੈਣਾਂ ਬੈਠੀਆਂ ਨੇ ਜਾਂ ਕਲੀਗ ਬੈਠੇ ਨੇ, ਉਹ ਕੀ ਕਰਦੇ ਜੀ, ਤੇਰਾਂ ਸਾਲਾਂ ਬਾਅਦ ਆਈਓ ਜੀ ਤਾਰਾ ਲਾ। ਨਹੀਂ, ਆਪਾਂ ਨੌ ਸਾਲ ਤੋਂ ਬਾਰਾਂ ਸਾਲ ਦੇ ਵਿੱਚ ਵਿੱਚ ਵੀ ਉਹਨੂੰ ਠੀਕ ਕਰ ਸਕਦੇ ਹਾਂ।
ਸੌਖਾ ਹੁੰਦਾ।
ਹਾਂ
ਇਹ ਤੋਂ ਬਾਅਦ ਇੱਕ ਇੱਕ ਪਰਸੈਪਸ਼ਨਾਂ ਵੀ ਹੈਗੀਆਂ ਥੋੜ੍ਹੀਆਂ ਜਿਹੀਆਂ ਵੀ ਦੰਦਾਂ ਦਾ ਇਲਾਜ ਮਹਿੰਗਾ ਬਹੁਤ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਸਰ, ਇਹ ਅਣਗਹਿਲੀ ਕਰਕੇ ਮਹਿੰਗਾ ਹੈ। ਡੈਂਟਲ ਟਰੀਟਮੈਂਟ ਨਾ ਕੋਸਟਲੀ ਨਹੀਂ ਹੈਗਾ, ਥੋੜ੍ਹੀ ਨੈਗਲੀਜੈਂਸ ਹੈ ਨਾ ਜਿਹੜੀ, ਉਹ ਇਹਨੂੰ ਕੋਸਟਲੀ ਬਣਾਉਂਦੀ।
ਹੂੰ ਹੂੰ। ਹੂੰ ਹੂੰ।
ਜਦੋਂ ਇਕੱਲੀ ਫਿਲਿੰਗ ਹੋ ਸਕਦੀ ਸੀ, ਉਦੋਂ ਆਪਾਂ ਫਿਲਿੰਗ ਨਹੀਂ ਕਰਾਈ। ਫਿਲਿੰਗ ਦਾ ਖਰਚਾ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਹੈ।
ਹੂੰ।
ਤੁਹਾਡੇ ਦਰਦ ਹੋਇਆ, ਕੈਮਿਸਟ ਤੋਂ ਜਾ ਕੇ ਤੁਸੀਂ ਦਵਾਈ ਲੈ ਲਈ, ਉਦੋਂ ਵੀ ਛੇ ਮਹੀਨੇ ਕੱਢਤੇ।
ਹੂੰ।
ਫਿਰ ਜਦੋਂ ਦਰਦ ਬੀਅਰੇਬਲ ਸਟੇਜ ਤੋਂ ਟੱਪ ਜਾਂਦਾ, ਉਦੋਂ ਡੈਂਟਿਸਟ ਦੀ ਯਾਦ ਆਉਂਦੀ ਹੈ।
ਹੂੰ।
ਫਿਰ ਆਰ ਸੀ ਟੀ ਪੰਜ ਹਜ਼ਾਰ ਦੀ ਆਰ ਸੀ ਟੀ ਲਾ ਲਓ, ਦਸ ਹਜ਼ਾਰ ਦਾ ਕਰਾਊਨ ਲਾ ਲਓ ਜਾਂ ਪੰਜ ਹਜ਼ਾਰ ਦਾ ਕਰਾਊਨ ਲਾ ਲਓ।
ਦੋ ਹਜ਼ਾਰ ਵਾਲਾ ਵੀਹ ਹਜ਼ਾਰ 'ਚ ਜਾ ਵੜਦਾ।
ਫਿਰ ਜੇ ਉਹ ਦੰਦ ਹੀ ਖਤਮ ਹੋ ਜਾਏ, ਗਲ ਜੇ, ਫਿਰ ਇੰਪਲਾਂਟ ਲਾ ਲਓ। ਪੱਚੀ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਅੱਡ ਅੱਡ ਡੈਂਟਿਸਟ ਦੇ ਅੱਡ ਅੱਡ ਰੇਟ ਨੇ।
ਹੂੰ ਹੂੰ।
ਤੁਸੀਂ ਦੇਖੋ ਵੀ ਹਜ਼ਾਰ ਪੰਦਰਾਂ ਸੌ ਦਾ ਖਰਚਾ ਤੁਸੀਂ ਪੰਜਾਹ ਹਜ਼ਾਰ ਤੱਕ ਲੈ ਗਏ।
ਹੂੰ ਹੂੰ।
ਤੇ ਕੌਣ ਲੈ ਕੇ ਗਿਆ? ਪੇਸ਼ੈਂਟ ਲੈ ਕੇ ਗਿਆ ਨਾ, ਡਾਕਟਰ ਤਾਂ ਨਹੀਂ ਲੈ ਕੇ ਗਿਆ।
ਕਿਆ ਬਾਤ। ਅੱਛਾ, ਥੋੜ੍ਹਾ ਜਿਹਾ ਆਪਾਂ ਇਹ ਵੀ ਗੱਲ ਕਰਦੇ ਹਾਂ, ਕੋਈ ਨੁਕਤੇ ਸੁਜੈਸਟ ਕਰੋ, ਜਿਵੇਂ ਲੂਣ ਦੀਆਂ ਕੁਰਲੀਆਂ ਕਰਦੇ ਹਾਂ ਅਸੀਂ, ਗਰਾਰੇ ਕਰਦੇ ਹਾਂ, ਦਾਤਣ ਕਰਦੇ ਹਾਂ, ਇਹ ਕੁਛ ਇਹੋ ਜਿਹੇ ਨੁਕਤੇ ਵੀ ਸ਼ੇਅਰ ਕਰੋ ਜਿਹੜੇ ਦੰਦਾਂ ਨੂੰ ਮਜ਼ਬੂਤ ਕਰਨ।
ਦੇਖੋ ਜੀ, ਜਦੋਂ ਵੀ ਅਸੀਂ ਕਿਸੇ ਦਾ ਦੰਦ ਕੱਢਦੇ ਹਾਂ, ਦੰਦ ਕੱਢਣ ਤੋਂ ਬਾਅਦ ਅਸੀਂ ਨੋਰਮਲੀ ਕਹਿੰਦੇ ਵੀ ਚੌਵੀ ਘੰਟੇ ਠੰਡਾ ਖਾਣਾ, ਠੰਡਾ ਪੀਣਾ ਅਤੇ ਥੁੱਕਣਾ ਨਹੀਂ ਹੈ, ਸਟਰੋਅ ਦੇ ਨਾਲ ਨਹੀਂ ਕੁਛ ਪੀਣਾ।
ਹੂੰ ਹੂੰ।
ਇਹਦੇ ਪਿੱਛੇ ਇੱਕ ਕਾਰਨ ਹੈ।
ਹੂੰ ਹੂੰ।
ਕੋਈ ਵੀ ਚੀਜ਼ ਜੇ ਕੋਈ ਡਾਕਟਰ ਕਹਿੰਦਾ ਤਾਂ ਉਹਦੇ ਪਿੱਛੇ ਇੱਕ ਸਾਇੰਟੀਫਿਕ ਕਾਰਨ ਹੈ। ਇਹਦੇ ਪਿੱਛੇ ਕਾਰਨ ਕੀ ਹੈ? ਥੁੱਕਣਾ ਕਿਉਂ ਨਹੀਂ? ਅੰਦਰ ਨੈਗੇਟਿਵ ਪ੍ਰੈਸ਼ਰ ਨਾ ਬਣੇ, ਜਿਹੜਾ ਖੂਨ ਜੰਮਿਆ ਕਲੋਟ ਆ ਡਿਸਲੌਜ ਨਾ ਹੋ ਜਾਏ, ਦੁਬਾਰਾ ਖੂਨ ਰਿਸਣਾ ਸ਼ੁਰੂ ਨਾ ਹੋ ਜਾਏ।
ਹੂੰ।
ਅਤੇ ਠੰਡੇ ਖਾਣ ਨਾਲ ਜਿਹੜੀਆਂ ਤੁਹਾਡੀਆਂ ਵੈਸਲਸ ਨੇ ਉਹ ਕੰਸਟ੍ਰਿਕਟ ਹੋ ਜਾਂਦੀਆਂ, ਬਲੀਡਿੰਗ ਸਟੋਪ ਹੋ ਜਾਂਦੀ ਹੈ। ਤਾਂ ਕਿ ਸਭ ਤੋਂ ਪਹਿਲਾਂ ਆਪਣਾ ਹੁੰਦਾ ਦੰਦ ਦੇ ਵਿੱਚੋਂ ਜਿਹੜਾ ਖੂਨ ਆ ਉਹ ਰੋਕਣਾ।
ਅਗਲੇ ਦਿਨ ਤੋਂ ਬਾਅਦ, ਚੌਵੀ ਘੰਟੇ ਤੋਂ ਬਾਅਦ ਆਪਾਂ ਕਹਿੰਦੇ ਹਾਂ, ਭਾਈ ਸੱਤ ਤੋਂ ਦਸ ਵਾਰੀ ਕੋਸੇ ਪਾਣੀ 'ਚ ਨਮਕ ਪਾ ਕੇ ਕੁਰਲੀਆਂ ਕਰੋ, ਹਫਤਾ ਦਸ ਦਿਨ ਕਰੋ।
ਹੂੰ।
ਉਹਦਾ ਕਾਰਨ ਕੀ ਹੈ? ਉੱਥੇ ਡਾਇਲੇਸ਼ਨ ਹੋਏਗੀ, ਵੈਸੋ ਡਾਇਲੇਸ਼ਨ, ਖੂਨ ਦਾ ਫਲੋ ਵਧੇਗਾ। ਜਿੰਨਾ ਖੂਨ ਦਾ ਫਲੋ ਵਧੇਗਾ, ਉਨੀ ਹੀਲਿੰਗ ਫਾਸਟ ਹੋਏਗੀ। ਤੇ ਰੱਬ ਨੇ, ਕੁਦਰਤ ਨੇ ਆਪਣੇ ਤਾਂ ਫੇਸ ਦੇ ਉੱਤੇ ਹੀ ਪੰਜ ਆਰਟਰੀਆਂ ਲਾ ਕੇ ਭੇਜੀਆਂ ਨੇ। ਆਪਣੀ ਮੂੰਹ ਦੀ ਜਿਹੜੀ ਸੱਟ ਆ, ਸਭ ਤੋਂ ਪਹਿਲਾਂ ਹੀਲ ਹੁੰਦੀ ਹੈ ਬੋਡੀ ਦੇ ਕੰਪੈਰੀਜ਼ਨ।
ਦੰਦ ਗਰੋਥ ਕਰਦੇ ਰਹਿੰਦੇ ਆ ਸਾਰੀ ਉਮਰ?
ਸਰ, ਜਿਹੜਾ ਆਪਣਾ ਅਕਲੂਜਨ ਹੈ, ਉਹ ਡਾਇਨਾਮਿਕ ਹੈ।
ਹੂੰ ਹੂੰ
ਦੰਦ ਬਿਲਕੁਲ ਬਹੁਤ ਸਟੈਟਿਕ ਨਹੀਂ ਹੈ, ਉਹ ਡਾਇਨਾਮਿਕ ਹੈ। ਅਕਲੂਜਨ ਬਾਈਲੇਟਰਲ ਅਕਲੂਜਨ ਹੈ, ਠੀਕ ਹੈ ਨਾ ਜੀ? ਇਹਦੇ ਵਿੱਚ ਕੀ ਹੈ, ਜੇ ਇੱਕ ਦੰਦ ਨਿਕਲ ਜੇ, ਉਹਦਾ ਉੱਪਰਲਾ ਦੰਦ ਜੀ, ਉਹ ਸੁਪਰਾ ਇਰਪਟ ਕਰ ਦੇਗਾ।
ਹੂੰ ਹੂੰ
ਹੁਣ ਆਏ ਹੈ, ਇਹ ਡਾਇਨਾਮਿਕ ਹੈ।
ਅੱਛਾ।
ਜੇ ਆ ਚਲਾ ਗਿਆ, ਵਿਦਇਨ ਟਾਈਮ ਹੌਲੀ ਹੌਲੀ ਨੀਚੇ ਆ ਜਾਏਗਾ।
ਹੂੰ ਹੂੰ ਯਾਨੀ ਮੂਵਮੈਂਟ ਕਰਦੇ ਰਹਿੰਦੇ ਆ।
ਕਰਦੇ ਰਹਿਣਗੇ ਜੀ।
ਦੰਦਾਂ ਦੇ ਅਹ, ਜਿਹੜੀਆਂ ਮੇਜਰ ਪ੍ਰੋਬਲਮਸ ਆ ਰਹੀਆਂ ਹੁਣ ਬੱਚਿਆਂ 'ਚ, ਉਹ ਕਿਹੜੀਆਂ ਕਿਹੜੀਆਂ ਮੋਟੀਆਂ ਮੋਟੀਆਂ?
ਮੋਟੇ ਮੋਟੇ ਤੇ ਤਾਂ ਛੋਟੀ ਛੋਟੀ ਏਜ 'ਚ ਕੀੜੇ ਲੱਗ ਜਾਂਦੇ ਨੇ, ਦੰਦ ਬਹੁਤ ਟੇਢੇ ਮੇਢੇ ਆ ਰਹੇ ਨੇ, ਸਾਰੀ ਫੇਸ਼ੀਅਲ ਪ੍ਰੋਫਾਈਲ। ਅੱਜ ਕੱਲ੍ਹ ਕੀ ਹੈ ਜੀ, ਸਾਰੇ ਸੋਹਣਾ ਲੱਗਣਾ ਚਾਹੁੰਦੇ ਨੇ।
ਹੂੰ
ਸਮਾਈਲ ਡਿਜ਼ਾਈਨਿੰਗ ਆ ਰਹੀ ਹੈ, ਲੋਕਾਂ ਦੀ ਪ੍ਰੋਫਾਈਲ ਖਰਾਬ ਹੋ ਰਹੀ ਹੈ। ਮੈਂ ਐਸੇ ਐਸੇ ਬੱਚੇ ਦੇਖਦਾ ਹਾਂ, ਜਦੋਂ ਉਹਨਾਂ ਦਾ ਸਮਾਈਲ ਡਿਜ਼ਾਈਨਿੰਗ ਹੋ ਜਾਂਦੀ ਹੈ, ਫੇਸ ਪੂਰਾ ਹੀ ਚੇਂਜ ਹੋ ਜਾਂਦਾ ਹੈ।
ਹੂੰ ਹੂੰ
ਖਾਣ ਪੀਣ ਸੌਫਟ ਹੈ, ਜੰਕ ਫੂਡ ਹੈ। ਆਪਣੀ ਜਿਹੜੀ ਡਾਈਟ ਪਲੈਨਿੰਗ ਹੈ ਨਾ, ਜੇ ਉਹ ਬੱਚੇ ਠੀਕ ਕਰ ਲੈਣ ਤੇ ਥੋੜ੍ਹੀ ਜਿਹੀ ਐਜੂਕੇਸ਼ਨ, ਜਿਹੜੀ ਕਿ ਨਾ ਤਾਂ ਗੌਰਮੈਂਟ ਕੰਨੀਓਂ ਕੋਈ ਕੈਂਪ ਲੱਗਦਾ, ਨਾ ਸਕੂਲ ਦੇ ਵਿੱਚ ਕੋਈ ਸਿਖਾਉਂਦਾ। ਇਹ ਐਜੂਕੇਸ਼ਨ ਸਿਰਫ ਜਾਂ ਤਾਂ ਕੋਈ ਕੈਂਪ ਲੱਗਣ, ਡਾਕਟਰ ਮੂਹਰੇ ਆਉਣ, ਸਮਾਜ 'ਚ ਸਕੂਲਾਂ ਦੇ ਵਿੱਚ ਜਾਣ, ਜਾਂਦੇ ਵੀ ਹੋਣਗੇ ਕਈ ਮੇਰੇ ਭਰਾ, ਹੈ ਨਾ, ਬਟ ਫੋਲੋ ਨਹੀਂ ਹੁੰਦਾ ਪ੍ਰੋਪਰਲੀ। ਐਜੂਕੇਸ਼ਨ ਦੀ ਬਹੁਤ ਵੱਡੀ ਕਮੀ ਹੈ, ਨਾ ਗੌਰਮੈਂਟ ਕੰਨੀਓਂ ਕੋਈ ਪਲਾਨ ਚਲਾਇਆ ਜਾ ਰਿਹਾ। ਓਰਲ ਹੈਲਥ ਅਵੇਅਰਨੈਸ ਮਸਟ ਹੈ ਅੱਜ ਦੇ ਟਾਈਮ ਦੇ ਵਿੱਚ।
ਜੀ, ਇੱਕ ਆਮ ਰੂਟੀਨ 'ਚ ਹੈ, ਦੰਦਾਂ 'ਚ ਬਲੱਡ ਆਉਣ ਲੱਗ ਜਾਂਦਾ, ਇਹਦਾ ਰੀਜ਼ਨ ਕੀ ਹੈ? ਰੂਟੀਨ ਉਹ ਵੈਸੇ ਹੀ ਆਉਣ ਲੱਗ ਜਾਂਦਾ?
ਨਹੀਂ, ਇਹ ਨਾ ਜਿਹੜੇ ਮਸੂੜੇ ਆ, ਉਹਨਾਂ 'ਚ ਇਨਫਲੇਮੇਸ਼ਨ ਹੋ ਜਾਂਦੀ ਹੈ।
ਹੂੰ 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 ਹੂੰ
ਉਹਨੂੰ ਇਹਨੂੰ ਜਿੰਜੀਵਾਈਟਿਸ ਕਹਿੰਦੇ ਆ।
ਹੂੰ ਹੂੰ
ਇਹ ਕੰਟਰੋਲ 'ਚ ਕਰ ਸਕਦੇ ਆ। ਇਹਦੀਆਂ ਵੀ ਤਿੰਨ ਚਾਰ ਸਟੇਜਾਂ ਹੁੰਦੀਆਂ ਨੇ।
ਹੂੰ ਹੂੰ
ਜਿਹਨੂੰ ਨਾ ਕੰਟਰੋਲ ਕਰੋ, ਫਿਰ ਇਹ ਪੈਰੀਡੋਨਟਾਈਟਿਸ 'ਚ ਤਬਦੀਲ ਹੋ ਜਾਂਦਾ, ਫਿਰ ਦੰਦ ਵੀ ਹਿੱਲਣਾ ਸ਼ੁਰੂ ਹੋ ਜਾਂਦਾ।
ਹੂੰ
ਮਸੂੜਿਆਂ ਨੇ ਹੀ ਆਪਣੇ ਦੰਦਾਂ ਨੂੰ ਪਕੜਿਆ ਹੋਇਆ, ਤੇ ਜੇ ਉਹੀ ਫੁੱਲ ਜਾਣਗੇ, ਇਨਫਲੇਮੇਸ਼ਨ ਹੋ ਜਾਏਗੀ, ਹੌਲੀ ਹੌਲੀ ਲੂਜ਼ ਹੋਣਾ ਸ਼ੁਰੂ ਹੋ ਜਾਣਗੇ।
ਹੂੰ ਹੂੰ ਇਹ ਇਹਦਾ ਕੋਈ ਅਹ, ਨੁਕਤਾ?
ਨੁਕਤਾ, ਕੋਸੇ ਪਾਣੀ 'ਚ ਨਮਕ ਪਾ ਕੇ ਰਿੰਸ ਕਰੋ, ਸਫਾਈ ਰੱਖੋ, ਬਰੱਸ਼ ਕਰੋ, ਤਰੇੜਾ ਨਹੀਂ ਜੰਮਣਾ ਚਾਹੀਦਾ।
ਹੂੰ ਹੂੰ ਹੂੰ
ਤਿੰਨ ਤੋਂ ਛੇ ਮਹੀਨੇ ਜਾਂ ਸਾਲ ਦੇ ਵਿੱਚ ਵਿੱਚ ਜੈਸੀ ਤੁਹਾਡੀ ਡੈਂਟੀਸ਼ਨ ਹੈ, ਜੈਸਾ ਤੁਹਾਡਾ ਖਾਣ ਪੀਣ ਹੈ, ਤੁਹਾਡਾ ਡੈਂਟਿਸਟ ਨੂੰ ਦੱਸ ਦੇਗਾ, ਆ ਕੇ ਸਫਾਈ ਕਰੋ।
ਹੂੰ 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 ਹੂੰ
ਕਦੇ ਵੀ ਮਸੂੜਿਆਂ 'ਚੋਂ ਬਲੱਡ ਨਹੀਂ ਆਏਗਾ।
ਲੋਕ ਸਫਾਈ ਕਰਾਉਣ ਵੇਲੇ ਇੱਕ ਅ, ਸ਼ਿਕਾਇਤ ਕਰਦੇ ਆ ਵੀ ਸਾਡੇ ਤਾਂ ਤੁਸੀਂ ਦੰਦ ਦੁਖਣ ਲਾਤੇ, ਸਾਨੂੰ ਤਾਂ ਠੰਡਾ ਤੱਤਾ ਲੱਗਣ ਲੱਗ ਗਿਆ, ਪਹਿਲਾਂ ਠੀਕ ਸੀਗੇ।
ਐਕਚੁਅਲੀ ਨਾ ਜੀ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ। ਪੇਸ਼ੈਂਟ ਆ ਕੇ ਲੜਦੇ ਨੇ ਕਿ ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਸਕੇਲਿੰਗ ਕਰਾ ਲਓ, ਅਸੀਂ ਕਰਾ ਲਈ, ਅਸੀਂ ਤਾਂ ਪ੍ਰੋਬਲਮ 'ਚ ਆ ਗਏ, ਪਹਿਲਾਂ ਤਾਂ ਠੀਕ ਸੀ।
ਹੂੰ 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 ਹੂੰ
ਇਹਦੇ ਪਿੱਛੇ ਕਾਰਨ ਕੀ ਹੁੰਦਾ ਨਾ ਜੀ, ਥੱਲੇ ਕਰੇੜਾ ਜੰਮਿਆ ਹੁੰਦਾ, ਪੰਜਾਬੀ 'ਚ ਪਲਾਕ ਲਾ ਲਓ ਜਾਂ ਕਰੇੜਾ ਲਾ ਲਓ, ਜੰਮਿਆ ਹੁੰਦਾ, ਉਹ ਮਸੂੜਿਆਂ ਨੂੰ ਥੱਲੇ ਦੱਬ ਦਿੰਦਾ, ਰਿਸੈਸ਼ਨ ਕਰ ਦਿੰਦਾ ਗਮਸ ਦੀ।
ਹੂੰ ਹੂੰ
ਤੇ ਜਦੋਂ ਉਹ ਡਾਕਟਰ ਪਲਾਕ ਉਤਾਰਦਾ, ਉਹ ਦੰਦ ਨੇਕਡ ਹੋ ਜਾਂਦੇ ਨੇ, ਰੂਟ ਐਕਸਪੋਜ਼ ਹੋ ਜਾਂਦੀ ਹੈ, ਉੱਥੇ ਠੰਡਾ ਤੱਤਾ ਲੱਗਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਹੁਣ ਕਈ ਤਾਂ ਜੇ ਛੋਟੀ ਏਜ 'ਚ ਆਉਂਦੇ ਨੇ, ਗਮਸ ਬਾਉਂਸ ਬੈਕ ਵੀ ਕਰਦੇ ਨੇ।
ਬੋਡੀ ਹੈ, ਬੋਡੀ ਹੀਲ ਕਰਨ ਦੀ ਸੈਲਫ ਕੋਸ਼ਿਸ਼ ਕਰਦੀ ਹੈ। ਜੇ ਜ਼ਿਆਦਾ ਹੀ ਦੱਬ ਚੁੱਕੇ ਨੇ, ਨਹੀਂ ਹੁੰਦਾ ਬਾਉਂਸ ਬੈਕ, ਤਾਂ ਫਿਰ ਸਾਨੂੰ ਉੱਥੇ ਫਿਲਿੰਗ ਕਰਨੀ ਪਏਗੀ, ਤਾਂ ਹੀ ਠੀਕ ਹੋਣਗੇ।
ਹੂੰ ਹੂੰ
ਬਸ ਇੰਨਾ ਕੀ ਕਾਰਨ ਹੈ।
ਡਾਕਟਰ ਸਾਹਿਬ, ਤੰਬਾਕੂ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਹੈ ਜਿਹਦੇ ਕਰਕੇ ਦੰਦ ਖਰਾਬ ਹੋ ਜਾਂਦੇ ਆ, ਕੈਂਸਰ ਤੱਕ ਪਹੁੰਚ ਜਾਂਦੀਆਂ ਗੱਲਾਂ, ਇਹਦੇ ਬਾਰੇ ਕੀ ਕਹੋ?
ਸਰ ਐਕਚੁਅਲੀ ਨਾ ਲੋਕੀ ਆਉਂਦੇ ਨੇ ਅਤੇ ਜਰਦਾ ਰੱਖਦੇ ਨੇ, ਸਾਰਾ ਮਸੂੜਾ ਛਿੱਲਿਆ ਜਾਂਦਾ ਉਹਨਾਂ ਦਾ, ਲੋਕਾਂ ਨੂੰ ਆਦਤ ਹੁੰਦੀ ਹੈ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਚੀਜ਼ਾਂ ਹੀ ਬੁਰੀਆਂ ਨੇ, ਕਰਨੀਆਂ ਹੀ ਨਹੀਂ ਚਾਹੀਦੀਆਂ ਨੇ।
ਹੂੰ ਹੂੰ
ਚਲੋ ਜਿਹੜੇ ਮੇਰੇ ਵੀਰ ਭਰਾ ਅਡਿਕਟ ਨੇ, ਹਾਂ ਫਸੇ ਹੋਏ ਨੇ, ਉਹਨਾਂ ਨੂੰ ਤਾਂ ਇਹੀ ਬੇਨਤੀ ਹੈ ਭਾਈ ਬਚੋ, ਨਹੀਂ ਬਚ ਸਕਦੇ।
ਫਸੇ ਹੋਏ ਆ। ਹੂੰ ਹੂੰ
ਹੁਣ ਇੱਕ ਹੈਬਿਟ ਹੁੰਦੀ ਹੈ, ਇੱਧਰ ਰੱਖ ਲਿਆ ਅਤੇ ਜੇ ਨਹੀਂ ਛੱਡ ਸਕਦੇ ਜਗ੍ਹਾ ਚੇਂਜ ਕਰ ਲਓ। ਮੈਂ ਦਸ ਸਾਲ ਇੱਥੇ ਰੱਖਿਆ, ਇਹ ਮੇਰਾ ਗਲ ਗਿਆ, ਹੁਣ ਜੇ ਮੈਂ ਇੱਥੇ ਹੀ ਰੱਖੀ ਜਾਊਂਗਾ ਤਾਂ ਕੈਂਸਰ ਬਣ ਜਾਣਾ।
ਹੂੰ ਹੂੰ ਹੂੰ
ਇੱਥੇ ਰੱਖ ਕੇ ਇੱਧਰਲੇ ਪਾਸੇ ਸ਼ਿਫਟ ਕਰ ਲਓ, ਉੱਪਰਲੇ ਪਾਸੇ ਸ਼ਿਫਟ ਕਰ ਲਓ।
ਹੂੰ
ਜਗ੍ਹਾ ਚੇਂਜ ਕਰਨ ਨਾਲ ਕੀ ਹੁੰਦਾ ਨਾ, ਥੋੜ੍ਹਾ ਜਿਹਾ ਡਿਲੇ ਹੋ ਜਾਂਦਾ।
ਹੂੰ ਹੂੰ
ਜਿਹੜੀ ਚੀਜ਼ ਅੱਜ ਹੀ ਆਉਣੀ ਹੈ ਉਹ ਦਸ ਸਾਲ ਪੰਦਰਾਂ ਸਾਲ ਹੋਰ ਡਿਲੇ ਹੋ ਜਾਏਗੀ, ਜੇ ਨਹੀਂ ਹਟ ਸਕਦੇ।
ਜੇ ਨਹੀਂ ਹਟ ਸਕਦੇ। ਹੂੰ ਹੂੰ
ਬਚਾਅ ਤਾਂ ਕਰ ਹੀ ਸਕਦੇ ਹਾਂ ਨਾ ਆਪਾਂ ਬਸ।
ਜੀ। ਇੱਕ ਨਾ ਆਪਾਂ ਗੱਲ ਕਰਦੇ ਕਰਦੇ ਸੀ, ਮੇਰੇ ਦਿਮਾਗ ਚੋਂ ਦੁਬਾਰਾ ਰੀਕਾਲ ਹੋਈ ਹੈ ਗੱਲ ਵੀ ਤੁਸੀਂ ਕਿਹਾ ਸੀ ਵੀ ਜੇ ਸਵੇਰੇ ਇੱਧਰੋਂ ਬ੍ਰਸ਼ ਦੀ ਸ਼ੁਰੂਆਤ ਕੀਤੀ ਤੇ ਸ਼ਾਮ ਨੂੰ ਇੱਧਰੋਂ ਕਰੋ, ਇਹਦਾ ਕੀ ਕਾਰਨ ਹੈ?
ਹੂੰ ਹਾਂ, ਇਹਦਾ ਕਾਰਨ ਇਹ ਹੈ ਜੀ, ਨੋਰਮਲੀ ਨਾ ਇੰਡੀਅਨ ਦੇ ਵਿੱਚ ਆਪਾਂ ਦੋ ਕੁ ਮਿੰਟ ਬਰੱਸ਼ ਲਾਉਂਦੇ ਹਾਂ।
ਹੂੰ ਹੂੰ
ਸੁਬਾਹ ਜਦੋਂ ਵੀ ਕੋਈ ਉੱਠਦਾ ਇੱਧਰਲੇ ਪਾਸੇ, ਇੱਕ ਕੋਈ ਵੀ ਪਾਸਾ ਲਾ ਲਓ, ਥੱਲੜਾ ਉੱਪਰਲਾ ਕੋਈ ਵੀ ਪਾਸਾ ਲਾ ਲਓ, ਉੱਧਰੋਂ ਬੰਦਾ ਬਰੱਸ਼ ਸ਼ੁਰੂ ਕਰਦਾ ਤਾਂ ਮੇਰੇ ਹਿਸਾਬ ਨਾਲ ਇੱਕ ਸਵਾ ਮਿੰਟ ਉਹ ਉੱਧਰਲੇ ਪਾਸੇ ਸ਼ੁਰੂ ਕਰਦਾ, ਫਿਰ ਜਦੋਂ ਉਹਨੂੰ ਯਾਦ ਆਉਂਦਾ ਲੇਟ ਹੋ ਗਏ ਚਲੋ ਜੀ, ਅਤੇ ਬਾਕੀ ਜਿਹੜੀ ਤਿੰਨ ਆਰਚਾਂ ਨੇ ਉਹ ਅਧੂਰੀਆਂ ਰਹਿ ਜਾਂਦੀਆਂ ਨੇ।
ਹੂੰ ਹੂੰ
ਅਤੇ ਜੇ ਕਿਸੇ ਨੂੰ ਚੰਗੀ ਆਦਤ ਹੈਗੀ ਹੈ, ਦੋ ਟਾਈਮ ਜਾਂ ਤਿੰਨ ਟਾਈਮ ਬਰੱਸ਼ ਕਰਦਾ, ਤਾਂ ਉਹਦੇ ਲਈ ਇਹੀ ਐਡਵਾਈਸ ਹੈ, ਜੇ ਸੁਬਾਹ ਤੁਸੀਂ ਇੱਧਰੋਂ ਸ਼ੁਰੂ ਕੀਤਾ ਸੀ ਤਾਂ ਈਵਨਿੰਗ ਦੇ ਵਿੱਚ ਦੂਜੇ ਪਾਸੋਂ ਸ਼ੁਰੂ ਕਰੋ, ਅਗਲੇ ਦਿਨ ਤੀਜੇ ਪਾਸੋਂ ਸ਼ੁਰੂ ਕਰੋ, ਤਾਂ ਕਿ ਸਾਰੀ ਆਰਚ ਚੰਗੀ ਤਰ੍ਹਾਂ ਕੰਪਲੀਟ ਕਲੀਨ ਹੋ ਜਾਏ।
ਇੱਕ ਇੱਕ ਹੋਰ ਵੀ ਮੈਂ ਤੁਹਾਨੂੰ ਪੁੱਛ ਲਾਂ ਕਿ ਦੰਦ ਚਿੱਟੇ ਕਰਾਉਣ ਦਾ ਬੜਾ ਰੁਝਾਨ ਹੈ। ਇੱਕ ਤਾਂ ਪੇਸਟ ਹੋ ਗਈ, ਇੱਕ ਪਾਊਡਰ ਹੋ ਗਿਆ ਤੇ ਇੱਕ ਹੋ ਗਈ ਆਪਣੀ ਦਾਤਣ। ਇਹਦਾ ਇਹਦੇ ਬਾਰੇ ਵੀ ਤੁਸੀਂ ਦੱਸੋ ਵੀ ਇਹ 'ਚ ਚੰਗੀ ਚੀਜ਼ ਕਿਹੜੀ ਹੈ ਤੇ ਉਸ ਤੋਂ ਬਾਅਦ ਦੰਦ ਚਿੱਟੇ ਵਾਲਾ ਲੌਜਿਕ ਕੀ ਹੈ?
ਦੇਖੋ ਜੀ, ਆਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਮੰਜਨ ਬਹੁਤ ਯੂਜ਼ ਕਰਦੇ ਨੇ।
ਹੂੰ ਹੂੰ
ਮੰਜਨ ਨਹੀਂ ਯੂਜ਼ ਕਰਨਾ ਚਾਹੀਦਾ। ਕਾਰਨ ਕੀ ਹੈ ਨਾ, ਮੰਜਨ ਦੇ ਵਿੱਚ ਅਬਰੇਸਿਵ ਪਾਊਡਰ ਹੁੰਦਾ ਗਾ, ਉਹਦੇ ਜਿਹੜੇ ਕ੍ਰਿਸਟਲਸ ਨੇ ਉਹ ਡਾਇਮੰਡ ਸ਼ੇਪ ਹੁੰਦੇ ਨੇ, ਜਿਹੜੇ ਕਿ ਕੱਟ ਮਾਰਦੇ ਨੇ, ਉੱਪਰ ਤੋਂ ਉਤਾਰ ਦਿੰਦੇ ਨੇ ਅਤੇ ਠੰਡਾ ਤੱਤਾ ਸੈਂਸਿਟੀਵਿਟੀ ਵੱਧ ਜਾਂਦੀ ਹੈ।
ਹੂੰ ਹੂੰ
ਜਿਹੜਾ ਮੰਜਨ ਹੈ ਉਹ ਆਪਣੇ ਦੰਦਾਂ ਲਈ ਹਾਨੀਕਾਰਕ ਹੈ। ਪੇਸਟ ਕਰੋ, ਦਾਤਨ ਕਰੋ, ਕੁਛ ਵੀ ਕਰੋ, ਪਰ ਮੰਜਨ ਨਾ ਕਰੋ, ਪਹਿਲੀ ਗੱਲ।
ਹੂੰ
ਦੂਜੀ ਗੱਲ ਕੀ ਹੈ, ਜਿਹੜੇ ਤੁਸੀਂ ਆਹ ਦੰਦ ਚਿੱਟੇ ਕਰਨ, ਉਹਨੂੰ ਟੀਥ ਵਾਈਟਨਿੰਗ ਕਹਿੰਦੇ ਆ।
ਹੂੰ
ਕਈਆਂ ਦੇ ਦੇਖੋ ਜੀ ਰੱਬ ਨੇ ਕਈਆਂ ਨੂੰ ਵੈਸੇ ਹੀ ਮਿਲਕੀ ਵਾਈਟ, ਪਰਲੀ ਵਾਈਟ ਦੰਦ ਹੁੰਦੇ ਨੇ, ਕਈਆਂ ਦੇ ਨਹੀਂ ਹੁੰਦੇ, ਕਈਆਂ ਦੇ ਯੈਲੋਇਸ਼ ਹੁੰਦੇ ਨੇ।
ਹੂੰ ਹੂੰ
ਉਹਨਾਂ ਲਈ ਬਲੀਚਿੰਗ ਆਉਂਦੀ ਹੈ, ਅਸੀਂ ਬਲੀਚਿੰਗ ਕਰਦੇ ਹਾਂ, ਦੋ ਤੋਂ ਤਿੰਨ ਸ਼ੇਡ ਲਾਈਟ ਹੋ ਜਾਂਦਾ।
ਹੂੰ ਹੂੰ
ਸੈਕਿੰਡ ਸੀਟਿੰਗ 'ਚ ਵੀ ਕਰ ਸਕਦੇ ਹਾਂ, ਇੱਕ ਦੋ ਸ਼ੇਡ ਹੋਰ ਲਾਈਟ ਹੋ ਜਾਂਦਾ।
ਹੂੰ
ਬੜਾ ਹੀ ਈਜ਼ੀ ਪ੍ਰੋਸੈਸ ਹੈ, ਵੀਹ ਕੁ ਮਿੰਟ ਲੱਗਦੇ ਨੇ ਅਤੇ ਬਿਲਕੁਲ ਵਾਈਟਿਸ਼ ਆ ਜਾਂਦੇ ਨੇ।
ਅੱਛਾ ਜੀ। ਜਦੋਂ ਦੰਦ ਘਟਾਉਂਦੇ ਆ, ਬੱਚੇ ਦੇ, ਵੱਡੇ ਦੇ ਆ। ਦੰਦ ਕਢਾਉਣ ਵੇਲੇ ਕਿਹੜੀ ਗੱਲ ਦਾ ਧਿਆਨ ਰੱਖਣਾ? ਕਈ ਵਾਰੀ ਦੰਦ ਕਢਾਉਂਦੇ ਕਢਾਉਂਦੇ ਥੋੜ੍ਹਾ ਸਿਰ ਦਰਦ ਕਰਨ ਲੱਗ ਜਾਂਦਾ, ਫਿਰ ਹਟਦਾ ਹੀ ਨਹੀਂ। ਇਹ ਇਹ ਬਹੁਤ ਮੈਂ ਲੋਕਾਂ ਤੋਂ ਸੁਣਿਆ।
ਤੁਸੀਂ ਸਿਰ ਦਰਦ ਦੀ ਗੱਲ ਕੀਤੀ ਹੈ, ਕਈ ਲੋਕਾਂ ਨੂੰ ਵਹਿਮ ਹੁੰਦਾ ਜੀ ਅੱਖਾਂ 'ਤੇ ਨਾ ਇਫੈਕਟ ਪੈ ਜਾਏ, ਅਤੇ ਮੈਂ ਇਹ ਸਮਝਾਉਣਾ ਚਾਹੂੰਗਾ ਅੱਖਾਂ ਦਾ, ਸਿਰ ਦਾ ਦੰਦ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ। ਅੱਛਾ, ਤਾਰਾਂ ਕਿਤੋਂ ਨਹੀਂ ਜੁੜੀਆਂ ਇਹਨਾਂ ਦੀਆਂ?
ਨਹੀਂ ਜੁੜੀਆਂ ਜੀ, ਅੱਖਾਂ ਦੀਆਂ ਅੱਡ ਤਾਰਾਂ ਨੇ, ਦੰਦਾਂ ਦੀਆਂ ਅੱਡ ਤਾਰਾਂ ਨੇ।
ਹੂੰ।
ਠੀਕ ਹੈ। ਹਾਂ, ਜਿਹੜਾ ਦਰਦ ਹੈ ਕਈ ਵਾਰੀ ਇਨਫੈਕਸ਼ਨ ਹੁੰਦੀ ਹੈ, ਇਸ ਕਰਕੇ ਸਿਰ 'ਚ ਜਾਂਦੀ ਹੈ, ਟਸ ਟਸ ਕਰਦੀ ਹੈ।
ਹੂੰ। ਹੂੰ।
ਦੰਦਾਂ ਦਾ ਜਿਹੜਾ ਪੇਨ ਆ ਨਾ, ਇਹ ਹਾਰਟ ਥਰੋਬਿੰਗ ਪੇਨ ਹੈ। ਜਿਸ ਹਿਸਾਬ ਨਾਲ ਤੁਹਾਡੀ ਬੀਟ ਐਂ ਬੀਟ ਕਰਦੀ ਹੈ ਨਾ, ਪੇਨ ਵੀ ਐਂ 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 ਵੱਜਦਾ। ਇਸ ਕਰਕੇ ਜਿਹਨੂੰ ਦੰਦ ਦਾ ਦਰਦ ਹੁੰਦਾ ਨਾ, ਉਹਨੂੰ ਡੈਂਟਿਸਟ ਦੀ ਵੈਲਿਊ ਪਤਾ ਹੈ।
ਇੱਕ ਚੀਜ਼ ਇਹਦੇ ਵਿੱਚ ਹੋਰ ਵੀ, ਦੰਦ ਇਕੱਠੇ ਕਢਾਉਣੇ ਚਾਹੀਦੇ ਆ, ਇਕੱਲਾ ਇਕੱਲਾ ਕਢਾਉਣਾ ਚਾਹੀਦਾ? ਇਹ ਇੱਕ ਸਵਾਲ ਹੈ ਲੋਕਾਂ ਦਾ ਵੀ ਯਾਰ ਵੀ ਇਕੱਠੇ ਕਢਾ ਲਏ ਤਾਂ ਪਤਾ ਨਹੀਂ ਕੀ ਹੋ ਜਾਊਗਾ, ਨੁਕਸ ਹੀ ਨਾ ਪੈ ਜੇ ਕੋਈ। ਇਹਦਾ ਇਸ ਲਾ ਇਹਦੇ ਬਾਰੇ ਕੀ ਸੋਚਦੇ?
ਨਹੀਂ, ਇਕੱਠੇ ਵੀ ਕਢਾ ਸਕਦੇ ਆ ਜੇ ਉਹ ਡਿਮਾਂਡ ਕਰਦੇ ਆ, ਜੇ ਉਹ ਸਿਚੁਏਸ਼ਨ ਕਹਿੰਦੀ ਹੈ ਵੀ ਇਹ ਦੰਦ ਨਿਕਲਣਗੇ ਇੱਕ ਆਰਚ ਦੇ, ਦੋ ਤਿੰਨ ਦੰਦ ਇਕੱਠੇ ਕੱਢ ਸਕਦੇ ਆ, ਚਾਰ ਵੀ ਕੱਢ ਸਕਦੇ ਆ, ਕੋਈ ਚੱਕਰ ਨਹੀਂ ਹੈ।
ਹੂੰ ਹੂੰ ਹੂੰ
ਇੱਕ ਆਰਚ ਦੇ ਕੱਢ ਦਿਓ ਤਾਂ ਕਿ ਬੰਦਾ ਦੂਜੇ ਪਾਸੇ ਉਸ ਦਿਨ ਖਾ ਸਕੇ।
ਹੂੰ ਹੂੰ।
ਆਏ ਨਾ ਹੋਵੇ ਵੀ ਇੱਧਰਲੇ ਵੀ ਕੱਢਤੇ, ਇੱਧਰਲੇ ਵੀ ਕੱਢਤੇ, ਤਾਂ ਬੰਦਾ ਖਾਊਗਾ ਕਿੱਧਰੋਂ?
ਨਹੀਂ, ਖਤਰਾ ਤਾਂ ਨਹੀਂ ਇਕੱਠੇ ਕੱਢਣ ਨੂੰ?
ਨਹੀਂ ਨਹੀਂ, ਕੋਈ ਖਤਰਾ ਨਹੀਂ ਹੈ ਜੀ, ਕੁਛ ਵੀ ਨਹੀਂ ਐਸਾ। ਅਸੀਂ ਹੁਣ ਕੀ ਕਰਦੇ ਹਾਂ, ਕਈ ਵਾਰੀ ਤਿੰਨ ਦੰਦ ਕੱਢ ਕੇ ਉੱਥੇ ਇੰਪਲਾਂਟ ਪਾਉਂਦੇ ਹਾਂ, ਚਾਰ ਦੰਦ ਕੱਢ ਕੇ ਇਮੀਡੀਏਟ ਇੰਪਲਾਂਟ ਪਲੇਸਮੈਂਟ ਕਰਦੇ ਹਾਂ, ਇੰਪਲਾਂਟ ਪਾ ਕੇ ਸਿਊਚਰ ਲਾ ਕੇ ਛੱਡ ਦਈਦਾ।
ਹੂੰ। ਮੇਰੀ ਮੇਰੀਆਂ ਧਾਰਨਾਵਾਂ ਸੀ ਤੇ ਜਿਹੜੀਆਂ ਮੇਰੀਆਂ ਸੁਣੀਆਂ, ਇੱਕ ਡਾਕਟਰ ਵੀ ਆਪਦੇ ਪ੍ਰੋਫੈਸ਼ਨ ਚੋਂ ਕੁਛ ਪਰਸੈਪਸ਼ਨਸ ਬਣੀਆਂ ਹੁੰਦੀਆਂ, ਕਿਹੜੀਆਂ ਧਾਰਨਾਵਾਂ ਜਿਹੜੀਆਂ ਮਿੱਥਾਂ ਬੇਵਜ੍ਹਾ ਬਣੀਆਂ, ਤੁਸੀਂ ਕੀ ਕਹਿਣਾ?
ਸਰ, ਮਿੱਥ ਦੇ ਟੈਬੂਸ ਕਹਿੰਦੇ ਨੇ ਸਾਡੀ ਭਾਸ਼ਾ ਦੇ ਵਿੱਚ, ਇਹ ਹੈਗੀਆਂ ਨੇ। ਇੱਕ ਤਾਂ ਜੀ ਇਹ ਹੈ, ਪਹਿਲਾ ਟੈਬੂ ਤਾਂ ਇਹੀ ਹੈ, ਕਈ ਬੱਚਿਆਂ ਦੇ ਨਾ ਜਮਾਂਦਰੂ ਦੰਦ ਆ ਜਾਂਦੇ ਨੇ, ਤਾਂ ਆਪਾਂ ਸਾਰੇ ਕਹਿਣ ਲੱਗ ਜਾਂਦੇ ਕਿ ਇਹ ਤਾਂ ਭਾਈ ਦਾਦਾ ਦਾਦੀ ਜਾਂ ਨਾਨਾ ਨਾਨੀ ਲਈ ਜਾਂ ਪੇਰੈਂਟਸ ਲਈ ਭੈੜਾ ਗਾ, ਇਹਦੀ ਤਾਂ ਕਿਸਮਤ ਮਾੜੀ।
ਹੂੰ ਹੂੰ।
ਐਸਾ ਕੁਛ ਨਹੀਂ ਹੈ। ਦੂਸਰਾ ਕੀ ਹੈ, ਅਕਲ ਜਾੜ, ਨੈਟਲ ਟੀਥ ਹੈ ਜੀ, ਨਿਊ ਨੈਟਲ ਟੀਥ ਹੈ।
ਨਹੀਂ ਆਉਂਦੇ ਕਿਉਂ? ਵੈਸੇ ਕੁਦਰਤੀ ਹੁੰਦੇ।
ਕਈਆਂ ਦੇ ਜੀ ਪੈਦਾ ਹੁੰਦੀ ਆ ਜਾਂਦੇ ਆ, ਕਈਆਂ ਦੇ ਤੀਹ ਦਿਨ ਦੇ ਅੰਦਰ ਅੰਦਰ ਆ ਜਾਂਦੇ ਆ।
ਹੂੰ
ਕੁਛ ਨਹੀਂ ਹੈ, ਉਹ ਫੀਡਿੰਗ ਕਰਨ ਲਈ ਮਦਰ ਨੂੰ ਅਗਰ ਪ੍ਰੋਬਲਮ ਹੁੰਦੀ ਹੈ ਤਾਂ ਉਹਨੂੰ ਕੱਢ ਦਿੰਦੇ ਆ, ਕੁਛ ਐਸਾ ਕੋਈ ਸਿਸਟਮ ਨਹੀਂ ਹੈ, ਜੈਨੇਟਿਕਸ ਹੈ।
ਹੂੰ
ਦੂਸਰਾ ਅਕਲ ਜਾੜ ਹੈ।
ਹੂੰ ਹੂੰ।
ਅਕਲ ਜਾੜ ਦਾ ਜੀ ਇੰਟੈਲੀਜੈਂਸ ਨਾਲ, ਅਕਲ ਨਾਲ ਕੋਈ ਲੈਣਾ ਦੇਣਾ ਨਹੀਂ।
ਅੱਛਾ, ਵੈਸੇ ਉਹ ਲੜ ਗਏ
ਮੈਂ ਇਹਨੂੰ ਵੈਸੇ ਹੀ ਮਜ਼ਾਕ ਦੇ ਤੌਰ 'ਤੇ ਅਕਲ ਜਾੜ, ਅਕਲ ਆ ਗਈ ਇਹਨੂੰ, ਹੋਰ ਕੁਛ ਨਹੀਂ ਹੈ।
ਜੀ।
ਤੀਸਰਾ ਕੀ ਹੈ, ਲੋਕਾਂ ਨੂੰ ਇਹ ਵਹਿਮ ਹੁੰਦਾ ਕਿ ਜੇ ਉੱਪਰਲੇ ਦੰਦ ਜਾਂ ਉੱਪਰਲੇ ਜੜ੍ਹਾਂ ਕਢਾ ਦਾਂਗੇ ਸਾਡੀ ਆਈਸਾਈਟ ਵੀਕ ਹੋ ਜਾਏਗੀ।
ਹੂੰ।
ਐਸਾ ਕੁਛ ਨਹੀਂ ਹੈ।
ਅੱਛਾ, ਇਹਦਾ ਕੋਈ ਨਹੀਂ।
ਨਹੀਂ, ਉਹ ਅੱਖਾਂ ਦਾ ਅਤੇ ਦੰਦਾਂ ਦਾ ਕਨੈਕਸ਼ਨ ਹੀ ਅੱਡ ਹੈ।
ਅੱਛਾ, ਇਹ ਕਹਾਣੀ ਅੱਡ ਹੈ।
ਹਾਂ, ਚੌਥੀ ਗੱਲ ਕੀ ਹੈ ਵੀ ਆਪਾਂ ਕਈ ਦੰਦ ਸਫ ਸਫਾਈ ਕਰਾਉਂਦੇ ਆ ਨਾ, ਉਹਨਾਂ ਨੂੰ ਇਹ ਲੱਗਦਾ ਵੀ ਸਫਾਈ ਕਰਾ ਲਾਂਗੇ, ਈਵਨ ਕਿ ਮੇਰੇ ਪੇਰੈਂਟਸ ਨੂੰ ਵੀ ਲੱਗਦਾ ਸੀ ਵੀ ਸਫਾਈ ਕਰਾ ਲਾਂਗੇ ਸਾਡੇ ਦੰਦ ਕਮਜ਼ੋਰ ਹੋ ਜਾਣਗੇ ਜੀ, ਹਿੱਲਣ ਲੱਗ ਜਾਣਗੇ।
ਹੂੰ ਹੂੰ
ਐਸਾ ਕੁਛ ਨਹੀਂ ਹੈ।
ਹੂੰ। ਦੰਦਾਂ ਦੀ ਸਫਾਈ ਕਿੰਨੀ ਉਮਰ ਤੱਕ ਕਰਾ ਸਕਦੇ?
ਜਦ ਤੱਕ ਜਿਉਂਦੇ ਆ ਜੀ ਤਦ ਤੱਕ ਕਰਾਓ, ਕੋਈ ਚੱਕਰ ਹੀ ਨਹੀਂ ਹੈ, ਕੋਈ ਇਸ਼ੂ ਨਹੀਂ ਹੈ।
ਹੂੰ ਹੂੰ।
ਕਾਮਨ ਏਜ ਕੀ ਮੰਨੀ ਜਾਂਦੇ ਦੰਦ ਨਿਕਲਣ ਦੀ, ਵੀ ਇੱਥੇ ਨਿਕਲਣ ਵੱਡੀ ਏਜ 'ਚ ਜਾ ਕੇ ਤਾਂ ਠੀਕ ਮੰਨੇ ਜਾਂਦੇ ਆ?
ਕਾਮਨ ਏਜ ਜਿਹੜੀ ਹੈਗੀ ਹੈ ਜੀ, ਛੇ ਸਾਲ ਤੋਂ ਇਹ ਨਿਕਲਣੇ ਸ਼ੁਰੂ ਹੋ ਜਾਂਦੇ ਆ। ਜਿਹੜੇ ਦੁੱਧ ਦੇ ਦੰਦ ਤਾਂ ਆਪਣੇ ਛੇ ਮਹੀਨੇ ਤੋਂ ਲੈ ਕੇ ਢਾਈ ਸਾਲ ਤੱਕ ਆ ਜਾਂਦੇ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ 'ਚੋਂ ਇਹਨਾਂ ਦੀ ਸ਼ਰੈਡਿੰਗ ਦੀ ਛੇ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ। ਛੇ ਸਾਲ 'ਤੇ ਆਪਣੇ ਦੋਨੇ ਨਿਚਲੀਆਂ ਦੰਦਾਂ, ਸੈਂਟਰਲ ਇਨਸਾਈਜ਼ਰ ਅਤੇ ਚਾਰੋਂ ਜਾੜਾਂ, ਪਹਿਲੀਆਂ ਜਾੜਾਂ ਆਉਂਦੀਆਂ ਨੇ। ਫਿਰ ਛੇ ਤੋਂ ਲੈ ਕੇ ਬਾਰਾਂ ਦੇ ਵਿੱਚ ਆਪਣੀਆਂ ਦੋਵੇਂ ਜਾੜਾਂ ਅਤੇ ਸਾਰੇ ਦੰਦ ਆ ਜਾਂਦੇ ਨੇ। ਇਹੀ ਜਿਹੜੀ ਸਟੇਜ ਹੈ ਨਾ ਛੇ ਤੋਂ ਬਾਰਾਂ ਸਾਲ, ਮੈਂ ਫਿਰ ਤੁਹਾਨੂੰ ਦੁਬਾਰਾ ਰਿਪੀਟ ਕਰੂੰਗਾ, ਬਹੁਤ ਇੰਪੋਰਟੈਂਟ ਸਟੇਜ ਹੈ, ਬਹੁਤ ਹੀ ਕਰੂਸ਼ੀਅਲ ਸਟੇਜ ਹੈ। ਸਾਰੀ ਗੇਮ ਹੀ ਇੱਥੇ ਹੈ।
ਬਾਕੀ ਤਾਂ ਵਹਿਮ ਹੀ ਹੈ।
ਉਸ ਤੋਂ ਬਾਅਦ ਤੋਂ ਤਾਂ ਜੀ ਕੀੜਾ ਲੱਗ ਗਿਆ, ਆਰ ਸੀ ਟੀ ਕਰਤੀ, ਫਿਲਿੰਗ ਕਰਤੀ, ਦੰਦ ਜਿਹੜੇ ਸਿੱਧੇ ਹੋਣੇ ਆ ਜਾਂ ਫਿਰ ਬਾਰਾਂ ਸਾਲ ਤੋਂ ਬਾਅਦ ਤਾਰਾਂ ਨੇ।
ਹੂੰ ਪਹਿਲਾਂ ਸੰਭਾਲਿਆ ਜਾ ਸਕਦਾ।
ਬਸ। ਹਾਂ, ਪਹਿਲਾਂ ਸੰਭਾਲਿਆ ਜਾ ਸਕਦਾ ਸੀ।
ਬਹੁਤ ਚੰਗਾ ਲੱਗਿਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਸੀ ਵੀ ਬ੍ਰਸ਼ ਕਿਵੇਂ ਕਰਨਾ ਹੈ। ਅਸੀਂ ਤਾਂ ਘੋੜਾ ਭਜਾਉਂਦੇ ਹਾਂ ਜ਼ੋਰ ਜ਼ੋਰ ਨਾਲ ਵੀ ਛੇਤੀ ਸਾਫ਼ ਹੋ ਜਾਣ, ਚਿੱਟੇ ਹੋ ਜਾਣ, ਧਿਆਨ ਨਹੀਂ। ਇੱਕ ਬਹੁਤ ਸੋਹਣੀ ਗੱਲ ਤੁਸੀਂ ਕਹੀ ਵੀ ਮਟਰ ਦੇ ਦਾਣੇ ਜਿੰਨਾ, ਅਸੀਂ ਤਾਂ ਗੋਡੇ ਗੋਡੇ ਲਾ ਕੇ ਉੱਤੇ ਬ੍ਰਸ਼ ਦੇ ਉੱਤੇ।
ਇੱਕ ਨਾ ਜੀ ਆਪਣੇ ਜ਼ਿਆਦਾ ਸ਼ੋਰਾ ਬਹੁਤ ਹੈ, ਫਲੋਰਾਈਡ ਬਹੁਤ ਹੈ ਪਾਣੀ ਦੇ ਵਿੱਚ, ਉਹ ਵੀ ਹਾਨੀਕਾਰਕ।
ਹੂੰ ਹੂੰ
ਪੇਰੈਂਟਸ
ਤਾਂ ਉਹਦਾ ਫਿਰ ਉਬਾਲ ਬੂਲ ਲਿਆ ਜਾਵੇ ਪਾਣੀ।
ਪਾਣੀ ਉਬਾਲਿਆ ਜਾਵੇ ਜੀ ਜਾਂ ਫਿਲਟਰ, ਅੱਜ ਕੱਲ੍ਹ ਤਾਂ ਹਰੇਕ ਦੇ ਘਰੇ ਫਿਲਟਰ ਲੱਗੇ ਹੋਏ ਨੇ।
ਹੂੰ ਹੂੰ ਹੂੰ
ਇਹਦੇ ਨਾਲ ਕੀ ਹੈ ਨਾ, ਦੰਦਾਂ ਦੀ ਜਿਹੜੀ ਸ਼ੇਪ ਹੈ ਬਹੁਤ ਖਰਾਬ ਆਉਂਦੀ ਹੈ।
ਸ਼ੋਰੇ ਨਾਲ ਵੀ ਅਸਰ ਪੈਂਦਾ।
ਹਾਂ, ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ, ਮਾਂ ਨੇ ਜੇ ਜਿਸੇ ਉਸ ਪਿੰਡ ਦੇ ਵਿੱਚ ਜਾਂ ਉਸ ਸ਼ਹਿਰ ਦੇ ਵਿੱਚ ਰਹਿ ਰਹੀ ਹੈ ਜਿੱਥੇ ਫਲੋਰਾਈਡ ਦੀ ਮਾਤਰਾ ਬਹੁਤ ਜ਼ਿਆਦਾ ਪਾਣੀ ਦੇ ਵਿੱਚ, ਤਾਂ ਬੱਚੇ ਦੇ ਦੰਦ ਜ਼ਰੂਰ ਇਫੈਕਟ ਹੋਣਗੇ।
ਹੂੰ ਹੂੰ ਜੀ। ਇੱਕ ਜਾਂਦੇ ਜਾਂਦੇ ਇੱਕ ਸਵਾਲ ਰਹਿ ਗਿਆ ਸੀ। ਕਈ ਵਾਰ ਨਾ ਦੰਦ ਬਹੁਤ ਕਾਲੇ ਪੀਲੇ ਆਉਂਦੇ ਆ, ਉਹ ਛੋਟਾ ਹੀ ਹੁੰਦਾ, ਕਾਲੇ ਪੀਲੇ ਜਿਹੇ ਬਹੁਤ ਆ ਜਾਂਦੇ ਆ, ਉਹਦਾ ਕੀ ਕਰਨਾ?
ਉਹ ਸਰ ਨੈਚੁਰਲ ਹੈ, ਜੈਨੇਟਿਕਸ ਹੈ।
ਅੱਛਾ,
ਜੈਸੇ ਪੇਰੈਂਟਸ ਦੇ ਦੰਦ ਨੇ ਜਾਂ ਗ੍ਰੈਂਡਫਾਦਰ ਪੇਰੈਂਟਸ ਦੇ ਦੰਦ ਨੇ, ਉਹ ਉਹੀ ਆਉਣੇ। ਕੋਈ ਵੀ ਆ ਗਏ, ਮੈਂ ਉਹੀ ਕਹਿੰਦਾ ਕਿ ਨਾ ਤਾਂ ਬਰੱਸ਼ ਨਾਲ ਉਹਦਾ ਕਲਰ ਚੇਂਜ ਹੋ ਸਕਦਾ, ਬਰੱਸ਼ ਅਤੇ ਟੁੱਥਪੇਸਟ ਨਾਲ ਤੁਸੀਂ ਸਾਫ਼ ਰੱਖ ਸਕਦੇ ਹੋ। ਕਲਰ ਹੈ ਜਿਹੜਾ ਉਹ ਉੱਪਰ ਵਾਲੇ ਨੇ ਜੋ ਦੇਤਾ ਉਹੀ ਦੇਤਾ।
ਸਾਬਣ ਹੈ ਬਸ ਇਕੱਲਾ।
ਹਾਂ ਹਾਂ, ਜੇ ਤੁਹਾਨੂੰ ਕਲਰ ਤੋਂ ਪ੍ਰੋਬਲਮ ਹੈ, ਟੀਥ ਵਾਈਟਨਿੰਗ ਕਰਾ ਲਓ।
ਹੂੰ ਹੂੰ
ਟੇਢੇ ਮੇਢੇ ਤੋਂ ਪ੍ਰੋਬਲਮ ਹੈ, ਸਮਾਈਲ ਡਿਜ਼ਾਈਨਿੰਗ ਕਰਾ ਲਓ, ਬਸ।
ਹੂੰ ਹੂੰ ਇੰਨੀ ਕਹਾਣੀ। ਬਹੁਤ ਚੰਗਾ ਲੱਗਿਆ। ਤੇ
ਸੇਮ here ਜੀ,
ਇਹਦੇ ਵਿੱਚ ਬਹੁਤ ਘੱਟ ਗੱਲਬਾਤ ਹੁੰਦੀ ਹੈ ਤੇ ਅਵੇਅਰਨੈਸ ਦੀ ਘਾਟ ਵੀ ਹੈ, ਤੇ ਬਹੁਤ ਚੰਗੀ ਤਰ੍ਹਾਂ ਸਾਦੇ ਸ਼ਬਦਾਂ 'ਚ ਤੁਸੀਂ ਖੂਬਸੂਰਤ ਜਾਣਕਾਰੀ ਦਿੱਤੀ। ਮੈਨੂੰ ਲੱਗਦਾ ਕੁਝ ਜਾਣਕਾਰੀਆਂ ਤਾਂ ਮੈਨੂੰ ਵੀ ਹੈ ਨਹੀਂ ਸੀ, ਤੇ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਟਾਈਮ ਦਿੱਤਾ, ਬਹੁਤ ਧੰਨਵਾਦ।
ਸੇਮ here ਜੀ, thank you ਜੀ, thank you ਜੀ।